ਕੁੜੀ ਗਈ ਨਹੀਂ ਮਾਤਾ ਜੀ ਵਿਆਹ ਤੇ ਸੀਗੀ ਵੀਰਦੀ ਪੰਜ ਚਾਰ ਪੰਜ ਸਾਲ ਹੋ ਗਏ ਹੁਣ ਇੱਥੇ ਬੈਠੀ ਐ ਸਹੁਰੇ ਨਾਲ ਉਹਦੀ ਅਣਬਣ ਹੋ ਗਈ ਸਹੁਰੇ ਮਾੜੇ ਮਿਲ ਗਏ ਜੀ ਉਹ ਮਾੜੇ ਹਾਂ ਸਹੁਰੇ ਮਾੜੇ ਮਿਲ ਨੇ ਨਹੀਂ ਉਹ ਤਾਂ ਸਹੁਰੇ ਮਾੜੇ ਮਿਲ ਗਏ ਉਹ ਥੋੜੀ ਜੰਮੀਆ ਸਹੁਰੇ ਮਾੜੇ ਮਿਲ ਗਏ ਉਹਨੂੰ ਤੇ ਜਿਹੜੀ ਤੁਸੀਂ 12 ਸਾਲਾਂ ਦੀ ਤੰਗ ਕਰੀ ਜਾਂਦੇ ਹੋ ਤੇ ਉਹ ਤੁਸੀਂ ਤੁਸੀਂ ਸਹੁਰੇ ਬਹੁਤ ਚੰਗੇ ਬਿੜੇ ਉਹਨੂੰ ਤੇ ਤੈਨੂੰ ਆਵੇ ਘਰ ਵਾਲੀ ਤੇ ਕੋਈ ਵਿਸ਼ਵਾਸ ਨਹੀਂ ਕਰਵੇਂ ਅੱਖਾਂ ਵਿੱਚ ਕੇ ਤੁਰੇ ਫਿਰਦਾ ਤੂੰ ਤੈਨੂੰ ਘਰ ਵਾਲੀ ਤੇ ਯਕੀਨ ਨਹੀਂ ਹੈਗਾ ਤੇਰੇ ਜਵਾਕਾਂ ਦੀ ਮਾਂ ਬਣੀ ਹੈਗਾ ਤੇਰੀ ਦੁਨੀਆਦਾਰੀ ਚੱਲਣੀ ਹੈ ਤੇਰੀ ਯਕੀਨਤਾ ਹੈਗਾ ਜੀ ਫਿਰ ਉਹ ਮਾਤਾ ਮੈਨੂੰ ਸਵਾਦ ਅਜ ਕਿਹਨਾ ਯਾ ਤੂੰ ਯਕੀਨਤਾ ਹੈਗਾ ਯਕੀਨ ਤੈਨੂੰ ਹੁੰਦਾ ਪਰ ਕੈਮਰੇ ਬੈਡਰੂਮ ਚ ਕਿਵੇਂ ਲੱਗ ਜਾਂਦੇ ਰਸੋਈ ਚ ਤੁਹਾਡੇ ਕੈਮਰਾ ਲੌਬੀ ਚ ਤੁਹਾਡੇ ਕੈਮਰਾ ਡਰੈਗ ਰੂਮ ਚ ਤੁਹਾਡੇ ਕੈਮਰਾ ਐਂਟਰੀ ਤੇ ਤੁਹਾਡੇ ਕੈਮਰਾ ਬੈਡਰੂਮ ਦੇ ਤੱਕ ਤੁਹਾਡੇ ਕੈਮਰਾ ਲੱਗਿਆ ਯਾਰ ਸ਼ਰਮ ਨਹੀਂ ਉਹਦੀ ਮਾੜੀ ਮੂੜੀ ਬੈਡਰੂਮ ਚ ਕੈਮਰੇ ਹੁੰਦੇ ਆ ਕੈਮਰੇ ਤਾਂ ਨਹੀਂ ਹੁੰਦੇ ਬੈਡਰੂਮ ਚ ਤੇ ਫਿਰ ਕਾਦੇ ਵਾਸਤੇ ਲਾਇਆ ਹੈ ਕਿ ਨੀਲੀ ਫਿਲਮ ਤੇਰੀ ਮਾਂ ਨੂੰ ਵੇਖਣ ਦੀ ਆਦਤ ਹੈ ਤੇਰੀ ਭੈਣ ਨੂੰ ਵੇਖਣ ਦੀ ਆ ਜਿਹੜਾ ਕੈਮਰਾ ਲੱਗਿਆ ਤੇ ਰਿਕਾਰਡਿੰਗ ਨਹੀਂ ਆਉਂਦੀ ਹੁੰਦੀ ਐ ਤੇ ਫਿਰ ਰਿਕਾਰਡਿੰਗ ਕੌਣ ਵੇਦਾ ਤੇਰੀ ਮਾਂ ਵੇਦੀ ਕਿ ਤੇਰੇ ਭੈਣ ਵੇਦੀ ਜਿਹੜੀ ਸਹੁਰੇ ਛੱਡ ਕੇ ਇੱਥੇ ਪੇਕੀ ਮੇਟੀ ਤੇਰੇ ਕੋਲ ਕਦੇ ਚੜਦੇ ਲੈਂਦਾ ਅਜੇ ਤੱਕ ਸੁਣਿਆ ਕਦੇ ਬੈਡਰੂਮ ਦੇ ਵਿੱਚ ਜਿੱਥੇ ਦੋਨਾਂ ਜੀਆਂ ਨੇ ਸੌਣਾ ਉੱਥੇ ਕੈਮਰਾ ਲੱਗਿਆ ਹੋਵੇ ਗੁਰਵਿੰਦਰ ਆ ਭੇਜੋ ਜਿਹੜੀ ਫੈਮਿਲੀ ਬੈਠੀ ਐ ਬਾਹਰ ਉਹ ਨੌ ਸਸ ਵਾਲੀ ਭੇਜ ਦੇ ਨੂੰ ਸਾਰਿਆਂ ਨੂੰ ਸਸੀ ਕਾਲ ਸਸੀ ਸਸੀ ਕਾਲ ਵਾਚ ਕਰੋ ਸਸੀ ਕਾਲ ਸਸੀ ਕਾਲ ਤੁਸੀਂ ਮੈਂ ਬਰਦਰ ਐ ਇਹਦਾ ਛੋਟੀ ਛੋਟੀ ਲੜਕੀ ਦਾ ਨਾਮ अच्छा ਇਹਦੇ ਮਰਦੋਂ ਤੁਸੀਂ ਕੋ ਹਸਬੰਦ ਨੇ ਹਾਂਜੀ ਤੇ ਮਾਤਾ ਤੇਰੀ ਹਾਂਜੀ ਪਤਾ ਕੀ ਚੱਕਰ ਚੱਲਦਾ ਤੁਹਾਡੇ ਘਰੇ ਤੁਸੀਂ ਕੀ ਕੈਮਰਾ ਕਮਰੇ ਵਾਲਾ ਚਲਾਇ ਬੈਠੇ ਹੋ ਸਿਸਟਮ ਇਹਦੇ ਨੌਂ ਦੇ ਕਮਰੇ ਦੇ ਵਿੱਚ ਬੈਡਰੂਮ ਚ ਫਿਰ ਜੀ 12 ਸਾਲ ਹੋ ਗਏ ਤੇ ਵਿਆਹ ਹੋਈ ਪਹਿਲਾਂ ਅਸੀਂ ਕੋਈ ਕੈਮਰਾ ਨਹੀਂ ਸੀ ਲਾਇਆ ਜੀ ਕੈਮਰਾ ਲਾਇਆ ਇਹਦੀ ਸ਼ੈਤਾਨੀ ਦੇ ਇਹ ਸਾਰਾ ਦਿਨ ਅੰਦਰ ਬੈਠੀ ਰਹਿੰਦੀ ਹੈ ਪਤਾ ਨਹੀਂ ਇਹ ਕੀ ਕਰਦੀ ਰਹਿੰਦੀ ਹੈ ਸਾਨੂੰ ਕੋਈ ਸ਼ੱਕ ਹੋ ਗਿਆ ਸੀ ਇਹਦੇ ਤੇ ਅੱਛਾ ਅਸੀਂ ਤਾਂ ਕੈਮਰੇ ਲਾਏ ਸੀ ਅੱਛਾ हां ਤੁਸੀਂ ਕਹਿੰਦੇ 12 ਸਾਲ ਹੋ ਗਏ ਉਹਨਾਂ ਦੇ ਆਈ ਨਾ ਹਾਂਜੀ ਠੀਕ ਹੈ ਕੈਮਰੇ ਤੁਹਾਡੇ 5 ਸਾਲ ਤੋਂ ਵੱਧ ਹੋ ਗਏ ਲੱਗਿਆ ਹਾਂਜੀ ਤੇ 7 ਸਾਲ ਪਿੱਛੇ ਬੀਤ ਗਏ ਹਾਂਜੀ ਤੁਸੀਂ ਉਹਨਾਂ 7 ਸਾਲਾਂ ਦੇ ਵਿੱਚ ਤੇ ਹੁਣ ਥੋੜੇ ਕੈਮਰੇ ਵਾਲੇ 6-7 ਸਾਲਾਂ ਦੇ ਵਿੱਚ ਤੁਸੀਂ ਕੁਝ ਵੇਖਿਆ ਇਹ ਤਾਂ ਮਾੜਾ ਚੰਗਾ ਨਹੀਂ ਵੀਰ ਜੀ ਅਸੀਂ ਕੁਝ ਨਹੀਂ ਸੀ ਵੇਖਿਆ ਬਹੁਤ ਵਧੀਆ ਰਹਿੰਦੇ ਸੀਗੇ ਸਾਰਾ ਪਰਿਵਾਰ ਪੈਨਾ ਹੋਣੀ ਇਹਦੇ ਮਨਚ ਪਤਾ ਨਹੀਂ ਕੀ ਆ ਨੀ ਹੁਣ ਇਹ ਤੇ ਮਨਚ ਆਗਾ ਕੈਮਰੇ ਤੁਹਾਡੇ 5 ਸਾਲ ਤੋਂ ਵੱਧ ਹੋ ਗਏ ਲੱਗਿਆਂ ਨੂੰ ਤਾਂ ਹੀ ਲਵਾਏ ਸੀ ਨਾ ਸਾਨੂੰ ਕੋਈ ਇਹ ਤੇ ਡਾਊਟ ਹੋਗਾ ਸੀ ਸ਼ੱਕ ਪੈਣ ਪੰਜ ਸਾਲ ਅੱਛਾ ਕੀ ਡਾਊਟ ਹੋ ਗਿਆ ਤੁਹਾਨੂੰ ਇਹ ਵੀ ਸਾਨੂੰ ਕਿਸੇ ਸਾਰੇ ਟੱਬਰ ਨੂੰ ਕਿਤੇ ਕੁਝ ਦੇ ਨਾ ਦੇਵੇ ਤੁਹਾਨੂੰ ਜੇ ਦੇਣਾ ਹੁੰਦਾ 12 ਸਾਲ ਹੋ ਗਏ ਉਹਨੂੰ ਆਈ ਨੂੰ ਦੋ ਜਵਾਰ ਕੋਨੇ ਜੰਮ ਲਏ ਦੋ ਬੱਚੇ ਆ ਨਾ ਹਾਂਜੀ ਹਾਂਜੀ ਦੋ ਜਵਾਰਾਂ ਦੀ ਮਾਂ ਬਣ ਗਈ ਉਹ ਪਹਿਲੇ 5-6 ਸਾਲਾਂ ਚ ਕੋਈ ਨਹੀਂ ਕੀਤਾ ਤੁਹਾਡੇ ਕੈਮਰੇ ਲੱਗਿਆਂ ਵਾਲੇ 5-6 ਸਾਲਾਂ ਚ ਕੁਝ ਨਹੀਂ ਕੀਤਾ ਹਾਂਜੀ ਤੇ ਫਿਰ ਮੈਨੂੰ ਆਇਆ ਦੱਸੋ ਵੀ ਤੁਸੇ ਅਸਾਂ ਦੇ ਵਿੱਚ ਬੜੀ ਮਨਸ਼ਾ ਕੋਈ ਹੋਰ ਤਾਂ ਨਹੀਂ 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 ਜੀ ਉਹ ਇਹੋ ਜੀ ਕੋਈ ਗੱਲ ਨਹੀਂ ਸੀ ਜੀ ਇਹਨਾਂ ਨੇ ਤਾਂ ਸ਼ੱਕ ਪਾਇਆ ਪਰ ਜਿਹੜੀ ਕੁੜੀ ਨੂੰ ਜੀ ਦੇਖੋ ਵੀ ਉਹ ਤਾਂ ਵਿਸ਼ਵਾਸ ਨਹੀਂ ਕਰਦੀ ਉਹ ਜਿਹੜਾ ਰੰਗ ਬਦਲਦਾ ਜੀ ਇਹਨਾਂ ਨੇ ਨਹੀਂ ਤੁਸੀਂ 12 13 ਸਾਲ ਹੋ ਗਏ ਵਿਆਹ ਨੂੰ 10 ਸਾਲ ਤੋਂ ਜ਼ਿਆਦਾ ਹੋ ਗਏ ਆ ਕਹਿੰਦੇ ਹਨ ਤੁਸੀਂ 10 ਸਾਲਾਂ ਦੇ ਵਿੱਚ 12 ਸਾਲਾਂ 'ਚ ਕੁਝ ਨਹੀਂ ਰੋਡ ਕੀਤਾ ਵੀ ਕੁੜੀ ਤੰਗ ਹੈ ਅਸੀਂ ਤਾਂ ਜੀ ਆਪ ਦਾ ਸਾਰਾ ਘਰ ਇਹਨਾਂ ਦੇ ਲਟਾਤ ਹੈ ਇਹਨਾਂ ਨੂੰ ਖੁੰਗਲ ਹੋ ਗਏਸ ਤਾਂ ਐੜੂ ਖੜੇ ਪੈਰ ਸਾਲ ਜਿਹੜੀ ਪਹਿਲਾਂ ਦੀ ਗੱਡੀ ਆ ਉਹ ਮਂਗਾ ਕੇ ਦਿੱਤੀ ਚਾਰ ਖੰਡ ਤੋਂ ਇਹਦੀ ਮਰਜ਼ੀ ਦੀ ਹਾਂ ਇਹ ਗੱਲ ਸੁਣ ਤੈਨੂੰ ਗੱਡੀ ਬਾਰੇ ਵੀ ਪਤਾ ਸੀਗਾ ਜਦੋਂ ਤਰਾ ਵਿਆਹ ਕੀਤਾ ਹੋਊਗਾ ਤੇ ਉਦੋਂ ਤਾਂ ਮੈਨੂੰ ਲੱਗਦਾ ਵੇ ਵਟਨਾ ਮਲਾਈ ਗਿਆ ਹੋਊਗਾ ਵੀ ਤਿੰਨ ਚਾਰ ਵਾਰੀ ਮਰਦੂ ਮੇਰੇ ਨਾਈ ਦੇ ਜਾ ਕੇ ਬਹਿ ਗਿਆ ਹੋਊਗਾ ਹੇਅਰ ਸਲੂਨ ਤੇ ਵੀ ਲਿਸ਼ਕਾ ਦੇ ਮੈਨੂੰ ਇਹੋ ਜਿਹਾ ਨਾ ਹੈਗਾ ਤੇ ਪਛਾਣ ਹੀ ਨਾ ਵੀ ਸਹੁਰਣ ਮੇਂ ਕਿਹੋ ਜਾਂ ਤੇ ਫਲਕਾਰੀ ਪਾੜਨ ਤੱਕ ਗਿਆ ਹੋਊਗਾ ਕਿਰਪਾਨ ਲਾ ਕੇ ਜਿੱਦੇ ਵਿਆਹਣ ਗਿਆ ਹੋਈਗਾ ਤੇ ਤੈਨੂੰ ਨੰਗੇ 10 12 ਸਾਲਾਂ ਦਾ ਇਹ ਨਹੀਂ ਤੈਨੂੰ ਆਪਦਾ ਆਰਤੀ ਜ਼ਿੰਮੇਵਾਰੀ ਦਾ ਅਹਿਸਾਸ ਵੀ ਤੂੰ ਇਹਨੂੰ ਰੱਖਣਾ ਕਿਵੇਂ ਹੈ ਜਨਾਬ ਮੈਂ ਤਾਂ ਜੀ ਖੇਤ ਬੰਨੇ ਜਾਣਾ ਜਿਵੇਂ ਮੈਨੂੰ ਮਾਤਾ ਹੋਰਾਂ ਨੇ ਦੱਸਿਆ ਜੀ ਮੇਰੀ ਭੈਣ ਨੇ ਮੇਰੀ ਮਾਤਾ ਨੇ ਦੱਸਿਆ ਜੀ ਕਿ ਇਹ ਕਮਰੇ ਜੀ ਰਹਿੰਦੀ ਐ ਜੀ ਤੇ ਕਮਰੇ ਜੀ ਰਹਿੰਦੀ ਐ ਕੰਤਾਤਾਰੇ ਡੱਬਦੀ ਕਮਰੇ ਚ ਰਹਿਣਾ ਮਾੜੀ ਗੱਲ ਐ ਘਰ ਦੀ ਨੋਤੀ ਜਿਹੜੀ ਘਰ ਦੀ ਇੱਜ਼ਤ ਹੁੰਦੀ ਐ ਕਮਰੇ ਦੇ ਵਿੱਚ ਨਹੀਂ ਵੀ ਕੀ ਗੱਲ ਬਹੁਤ ਮਾੜਾ ਗੰਦੇ ਤੁਹਾਨੂੰ ਕੀ ਲੱਗਦਾ ਘਰੋਂ ਬਾਹਰ ਤੁਰੀ ਫਿਰੇ ਫਿਰ ਠੀਕ ਐ ਪਰ ਜਨਾਬ ਮੇਰੀ ਮਾਤਾ ਹੋਰਾਂ ਨੇ ਜਿਵੇਂ ਦੱਸਿਆ ਮੈਨੂੰ ਤੋਂ ਹੋਇਆ ਨਾ ਜੀ ਮਾਤਾ ਹੋਰਿਆਂ ਦੇ ਕਿ ਸਮੇਂ ਤੇ ਡਾਊਟ ਲੱਗਦਾ ਜੀ ਕੁਛ ਨਾ ਕੁਛ ਕਿ ਜਿਹੜੇ ਕਿ ਇਹ ਭਾਂਡੇ ਬਰਤਨ ਨੂੰ ਤੇ ਲੈ ਕੇ ਕੁਛ ਨਾ ਕੁਛ ਪਾਊਗੀ ਆਪਾਂ ਨੂੰ ਜੀ ਤੇ ਜੇ ਉਹਨੇ ਪਾਉਣਾ ਹੁੰਦਾ ਜਿੱਦੇ 12 ਸਾਲਾਂ ਦੀ ਆਈ ਵੀ ਉਦੋਂ ਦੀ ਪਾ ਦਿੰਦੀ ਉਹ ਤੁਹਾਨੂੰ ਜੇ 12 ਸਾਲਾਂ 'ਚ ਕੁਛ ਨਹੀਂ ਪਾਇਆ ਤੇ ਹੁਣ ਦੋ ਜੁਆਕਾਂ ਦੀ ਮਾਂ ਬਣ ਕੇ ਤੁਹਾਨੂੰ ਪਾ ਦੂਗੀ ਹਾਂ ਇੱਕ ਕਹਿੰਦਾ ਦੀ ਕੁੜੀ ਆ ਜੀ ਇਹ ਮਾਵਾਂ ਦੀਆਂ ਅਕਸਰ ਗਟਮਟ ਕਰਕੇ ਤੇ ਸਾਡੀ ਕੁੜੀ ਤੇ 299 ਨਵਾਂ ਦੁੱਛ ਲਾ ਦਿੰਦਾ ਜੀ ਕੁੜੀ ਮਤਲਬ ਇਹਦੀ ਨਣਾਣ ਥੋੜੀ ਪੈਣ ਦੀ ਹਾਂਜੀ ਹਾਂਜੀ ਕੁੜੀ ਰਹੀ ਨਹੀਂ ਮਾਤਾ ਜੀ ਬਿਆਤੀ ਸੀਗੀ ਵੀਰ ਜੀ 5-4-5 ਸਾਲ ਹੋ ਗਏ ਹੁਣ ਇੱਥੇ ਬੈਠੀ ਐ ਸੌਰੇ ਨਾਲ ਉਹਦੀ ਅਣਬਣ ਹੋ ਗਈ ਸੌਰੇ ਮਾੜੇ ਮਿਲ ਗਏ ਜੀ ਉਹ ਮਾੜੇ ਹਾਂ ਸੌਰੇ ਮਾੜੇ ਮਿਲ ਨੇ ਤੇਜ ਨੂੰ ਨਹੀਂ ਉਹ ਤਾਂ ਸੌਰੇ ਮਾੜੇ ਮਿਲ ਗਏ ਉਹ ਥੋੜੀ ਜੰਮੀਆ ਸੌਰੇ ਮਾੜੇ ਮਿਲ ਗਏ ਉਹਨੂੰ ਤੇ ਜਿਹੜੀ ਤੁਸੀਂ 12 ਸਾਲਾਂ ਦੀ ਤੰਗ ਕਰੀ ਜਾਂਦੇ ਹੋ ਤੇ ਉਹ ਤੁਸੀਂ ਤੁਸੀਂ ਸਾਰੇ ਬਹੁਤ ਚੰਗੇ ਮਿਲਿਆ ਉਹਨੂੰ ਜਨਾਬ ਅਸੀਂ ਤੇਨੂੰ ਕੀ ਕਿਹਾ ਜੀ ਨਹੀਂ ਕੀ ਕਿਹਾ ਯਾਰ ਉਹ ਗੱਲ ਸੁਣੋ شریف ਪਰਿਵਾਰ ਹੈ ਦੇਖੋ ਮੁੰਡਾ ਹੁਣ ਜਾ ਕੇ 12 ਸਾਲ ਤੁਹਾਡੇ ਮੂੰਹਾਂ ਲਵੇ ਰ ਕੇ ਨਾ ਇਹਰੋਂ ਮੁੰਡਾ ਕੰਪਲੀਟ ਕਰਕੇ ਗਿਆ ਉਹ ਕਹਿੰਦਾ ਜੀ ਮੇਰੇ ਆਪਦੇ ਮਾਂ ਪਿਓ ਬਜ਼ੁਰਗ ਮੈਂ ਉਹਨਾਂ ਨੂੰ ਵੀ ਦੇਖਣਾ ਹੁੰਦਾ ਮੇਰਾ ਆਪਦਾ ਵੀ ਪਰਿਵਾਰ ਹੈ ਕਹਿੰਦਾ ਨਾਲੇ ਤਾਂ ਕੈਮਰਾ ਕੁੜੀ ਦੇ ਬੈਡਰੂਮ ਚ ਲਾਤਾ ਯਾਰ ਸ਼ਰਮ ਨਹੀਂ ਆਉਂਦੀ ਤੂੰ ਮੈਨੂੰ ਇੱਕ ਗੱਲ ਦੱਸ ਵਿਵਹਾਰ ਕਾਦੇ ਵਾਸਤੇ ਹੁੰਦਾ ਹੈ ਗਰੈਸਤੀ ਜੀ ਵਾਸਤੇ ਨਾ ਹਾਂਜੀ ਹਾਂਜੀ ਬੱਚੇ ਪੈਦਾ ਕਰਨ ਵਾਸਤੇ ਨਾ ਬਿਲਕੁਲ ਤੇ ਪਰ ਤੁਹਾਡੀ ਮਾਦਾ ਦੇ ਜਾਂ ਤੁਹਾਡੀ ਭੈਣ ਦੇ ਦਿਮਾਗ 'ਚ ਇਹ ਹੋ ਜਾ ਕੀ ਚੱਲਦਾ ਵੀ ਤੁਹਾਡੇ ਮੈਨ ਸਿੱਧੇ ਸ਼ਬਦਾਂ ਚ ਕਿ ਤੁਹਾਨੂੰ ਉਸ ਰੂਪ 'ਚ ਦੇਖਣਾ ਇਹਨੇ ਬੈੱਡ ਤੇ ਪਿਆ ਨੂੰ ਕੀ ਦੇਖਣਾ ਚਾਹੁੰਦੀਆਂ ਬੈਡਰੂਮ 'ਚ ਕੈਮਰਾ ਲਾ ਕੇ ਪਿਤਾ ਜੀ ਮਾਤਾ ਨੇ ਮੈਨੂੰ ਕਹਿਤਾ ਜੀ ਕਿ ਕੈਮਰੇ ਲਾਉਣੇ ਆ ਜੀ ਮਾਤਾ ਨੂੰ ਕੋਈ ਸ਼ਰਪ ਹੋ ਗਏ ਤਾਂ ਬਦ ਕੈਮਰੇ ਮਾਤਾ ਦੀ ਲਗਾਉਣੇ ਆ ਜੀ ਅੱਛਾ ਮੈਂ ਕੈਮਰਾ ਨੂੰ ਕਹਿਤਾ ਜੀ ਕੈਮਰਾ ਲਾ ਦੇ ਕੋ ਕੈਮਰੇ ਲਾ ਗਿਆ ਹਾਂ ਤੇ ਤੈਨੂੰ ਆਹਦੇ ਘਰ ਵਾਲੀ ਤੇ ਕੋਈ ਵਿਸ਼ਵਾਸ ਨਹੀਂ ਗਏਵੇਂ ਅੱਖਾਂ ਵਿੱਚ ਕੇ ਤੁਰੇ ਫਿਰਦਾ ਤੂੰ ਤੈਨੂੰ ਘਰ ਵਾਲੀ ਤੇ ਯਕੀਨ ਨਹੀਂ ਹੈਗਾ ਤੇਰੇ ਜਵਾਕਾਂ ਦੀ ਮਾਂ ਬਣੀ ਹੈਗਾ ਤੇਰੀ ਦੁਨੀਆਦਾਰੀ ਚਾਹੀਦੀ ਹੈ ਤੇਰੀ ਯਕੀਨ ਤਾਂ ਹੈਗਾ ਜੀ ਪਰ ਉਹ ਮਾਤਾ ਨੂੰ ਸਵਾਦ ਆ ਜੀ ਕਿ ਨਾ ਯਾ ਤੂੰ ਯਕੀਨ ਤਾਂ ਹੈਗਾ ਯਕੀਨ ਤੈਨੂੰ ਹੁੰਦਾ ਪਰ ਕੈਮਰੇ ਬੈਡਰੂਮ ਚ ਕਿਵੇਂ ਲੱਗ ਜਾਂਦੇ ਰਸੋਈ ਚ ਤੁਹਾਡੇ ਕੈਮਰਾ ਲੌਬੀ ਚ ਤੁਹਾ ਬੈੱਡਰੂਮ ਦੇ ਤੱਕ ਤੁਹਾਡੇ ਕੈਮਰਾ ਲੱਗੇ ਯਾਰ ਸ਼ਰਮ ਨਹੀਂ ਉਹਦੀ ਮਾਂ ਦੀ ਗੁੱਡੀ ਬੈੱਡਰੂਮ ਚ ਕੈਮਰੇ ਹੁੰਦੇ ਆ ਕੈਮਰੇ ਤਾਂ ਨਹੀਂ ਹੁੰਦੇ ਬੈੱਡਰੂਮ ਚ ਤੇ ਫਿਰ ਕਾਦੇ ਵਾਸਤੇ ਲਾਇਆ ਹੈ ਕਿ ਨੀਲੀ ਫਿਲਮ ਤੇਰੀ ਮਾਂ ਨੂੰ ਵੇਖਣ ਦੀ ਆਤ ਹੈ ਤੇਰੀ ਭੈਣ ਨੂੰ ਵੇਖਣ ਦੀ ਆਤ ਹੈ ਵੀ ਨੀਲੀਆਂ ਫਿਲਮਾਂ ਵੇਖਣੀਆਂ ਆਪਦੇ ਭਰਾ ਭੁਜਾਈ ਦਿਨ ਤੇ ਆਪਦੇ ਨੂੰ ਪੁੱਤ ਦੀਆਂ ਉਹਦੇ ਵਾਸਤੇ ਲਾਇਆ ਜਿਹੜਾ ਕੈਮਰਾ ਲੱਗੇ ਉਹ ਰਿਕਾਰਡਿੰਗ ਨਹੀਂ ਆਉਂਦੀ ਹੁੰਦੀ ਹੈ ਤੇ ਰਿਕਾਰਡਿੰਗ ਕੌਣ ਵੇਖਦਾ ਤੇਰੀ ਮਾਂ ਵੀ ਤੇ ਤੇਰੀ ਭੈਣ ਵੀ ਜਿਹੜੀ ਸਹੁਰੇ ਛੱਡ ਕੇ ਇਥੇ ਪੇਕੀ ਮੇਟੀ ਤੇਰੇ ਕੋਲ ਕਦੇ ਚੜਦੇ ਲੈਂਦਾ ਹਿਤ ਤੱਕ ਸੁਣਿਆ ਕਿ ਬੈੱਡ ਤੀਜੇ ਦਿਨ ਸਾਡੀ ਕੁੜੀ ਨੂੰ ਭੇਜ ਦਿੰਦੇ ਆ ਜਾਂ ਫਲਾਨੀ ਜੀ ਲਿਆ ਆ ਮੈਕਸੀ ਜੂਸਰ ਜੱਚ ਜੇ ਨੌਕਸ ਬੈਜੀ ਫੇਰ ਵੀ ਠੀਕ ਵੀ ਅਸੀਂ ਕਰਾ ਜਿਹੜੀ ਤੁਸੀਂ ਕੰਪਲੇਂਟ ਕਰਕੇ ਗਏ ਐਪਲੀਕੇਸ਼ਨ ਦੇ ਕੇ ਗਏ ਹੋ ਤੁਸੀਂ ਐਪਲੀਕੇਸ਼ਨ ਦੇ ਵਿੱਚ ਲਿਖਿਆ ਕਿ ਤੁਸੀਂ ਰਸੋਈ ਦਾ ਸਮਾਨ ਜਿਹੜਾ ਸੌਦਾ ਉਹ ਵੀ ਦੇਖ ਕੇ ਜਾਂਦੇ ਹੋ ਤੁਸੀਂ ਹਾਂਜੀ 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 ਇਸ ਹਫਤੇ ਵੀ ਦੇਖ ਕੇ ਗਏ ਨੂੰ ਅੱਜ ਕੀ ਵੀ ਦੇਖ ਕੇ ਗਏ ਆ ਜੀ ਤੇ ਅਸੀਂ ਫੇਰ ਵੀ ਕਿਤੇ ਮੱਥੇ ਵਟ ਨਹੀਂ ਪਾਇਆ ਮੈਂ ਕਿਹਾ ਵਿਚਾਲੇ ਕਿ ਸਾਡੀ ਕੁੜੀ ਆ ਫੇਰ ਵੀ ਅਸੀਂ ਕਿੰਨੇ ਵੀ ਅਸੀਂ ਸੌਦਾ ਸਾਰਾ ਕੁਝ ਕਰਾਂਗੇ ਔਰ ਸਾਡੀ ਕੁੜੀ ਨੂੰ ਤਾਂ ਖੁਸ਼ ਰੱਖਣੀ। ਕੁੜੀ ਨੂੰ ਖੁਸ਼ ਸਵਾ ਰੱਖਣਗੇ ਜਿਹੜੇ ਰਸੋਈ ਦਾ ਸਮਾਨ ਤੁਹਾਡੇ ਕੋਲ ਜਿਹੜਾ ਗਰੋਸਰੀ ਤੁਹਾਡੇ ਕੋਲ ਮੰਗਾਏ ਜਾਂਦੇ ਕੁੜੀ ਨੂੰ ਖੁਸ਼ ਕਰ ਦੇਣਾ ਕੀ ਗੱਲ ਉਹ ਤੇਰੇ ਹੱਥ ਪੈਰ ਟੁੱਟੇ ਤੇਰੇ 20 ਕਿਲੇ ਕਾਦੇ ਵਾਸਤੇ। ਹੈ ਨਕਾਰਾਂ ਤੂੰ ਅੰਗ ਹੀ ਨਾ। ਤੇਰੇ ਕੋਲ ਹੈ ਨਹੀਂ ਕੁਝ। ਮਾਤਾ ਕੋਲੇ ਕੰਟਰੋਲ ਹੈ ਜੀ ਮਾਤਾ ਨੇ ਸਾਰਾ ਕੁ ਪਾਇਆ। ਤੇ ਮਾਤਾ ਕੋਲੇ ਕੰਟਰੋਲ ਹੈ ਫਿਰ ਵੜਦੇ ਹੋ ਲੱਤਾਂ। ਇਹੋ ਜੇ ਕੰਟਰੋਲ ਤੋਂ ਕੀ ਲੈਣਾ ਕੀ ਗੱਲ ਉਹ ਧੀ ਨਹੀਂ ਕਿਸੇ ਦੀ। ਉਹਦਾ ਜੀ ਨਹੀਂ ਕਰਦਾ ਮੈਂ ਇੱਕ ਜ਼ਿੰਦਗੀ ਜਿਉਵਾਂ। ਤੂੰ ਚੁੱਪ ਕਿਉਂ ਆ 12 ਸਾਲਾਂ ਦੀ ਤੂੰ ਕਿਉਂ ਨਹੀਂ ਬੋਲੀ ਕੋਸ਼ਿਸ਼ ਤੇਰੇ ਭਰਾ ਨੂੰ ਪਤਾ ਨਹੀਂ ਕਿੱਥੋਂ ਆਣ-ਗੋਣ ਚੋਂ ਪਤਾ ਲੱਗਿਆ ਕਿੱਥੋਂ ਲੱਗਿਆ ਕਿੱਥੋਂ ਨਹੀਂ ਉਹ ਕਹਿੰਦਾ ਵੀ ਅਸੀਂ ਤਾਂ ਚਲ ਤੰਗੀਆਂ ਤੁਰਸ਼ੀਆਂ ਕਦੇ ਹੁੰਦੀਆਂ ਵੀ ਕਦੇ ਨਾ ਕਦੇ ਸਾਨੂੰ ਜਿਹੜਾ ਉਹ ਦੋ ਚਾਰ ਆ ਬਸੌਦਾ ਰਸੋਈ ਦਾ ਵੀ ਦੇਖ ਕੇ ਜਾਂਦੇ ਆ ਜੋ ਸੌਦਾ ਮਗੌਣੀ ਉਹ ਤਾਂ ਕਦੇ ਸਵਾਲ ਨਹੀਂ ਨੀ ਤਾਂ ਗੱਲ ਵੇਖ ਵੀਰ ਜੀ ਬੰਦੇ ਨੂੰ ਜਨਾਨੀ ਤੇ ਭਰੋਸਾ ਆਉਣਾ ਚਾਹੀਦਾ ਹਾਂ ਜਦੋਂ ਇਹਨੇ ਖੁਦ ਪਰਮਿਸ਼ਨ ਦਿੱਤੀ ਹੈ ਕੈਮਰਾ ਮਤਲਬ ਵੀ ਬੈਡਰੂਮ ਚ ਲਾਉਣ ਦੀ ਤੇ ਫਿਰ ਮੈਂ ਆਪਣੇ ਆਪ ਦੀ ਸੱਸ ਨੂੰ ਕੀ ਕਹਿ ਸਕਦੀ ਹਾਂ ਨਹੀਂ ਤੁਹਾਡੇ ਭਰਾ ਤੁਹਾਡਾ ਕਦੇ ਮਿਲਣ ਨਹੀਂ ਆਉਂਦਾ ਆ ਜਾਂਦੇ ਆ ਤੇ ਕਦੇ ਬੈਡਰੂਮ ਚ ਬੈਠਾ ਨਹੀਂ ਆ ਕੇ ਇਹਨੂੰ ਕੈਮਰੇ ਦਾ ਪਤਾ ਨਹੀਂ ਕਿ ਇਹ ਬੈਡਰੂਮ ਨਾਲ ਜਾਣੇ ਨਹੀਂ ਕਾਂ ਜਾਣ ਹੀ ਨਹੀਂ ਦਿੰਦੇਗੀ ਜਾਣੇ ਬੰਦੇ ਨਹੀਂ ਨਹੀਂ ਕਾਂ ਕਿੱਥੇ ਬਿਠਾਉਣੇ ਫਿਰ ਪਿੱਛੇ ਬਿਠਾ ਦੇਣੀ ਆ ਬੈਡਰੂਮ ਤਾਂ ਹੀ ਤੇ ਜਾਣ ਹੀ ਨਹੀਂ ਦਿੰਦੇ ਬਹੁਤ ਵਾਰਾ ਮਤਲਬ ਦੀ ਮੋੜੇ ਜਦੋਂ ਬਾਹਰ ਨਾ ਆਈ ਤੀ ਜਦੋਂ ਤੁਹਾਡੇ ਬੈੱਡ ਵਾਲੇ ਪਾਸੇ ਕਰਕੇ ਕੈਮਰਾ ਹਿਲਾਉਣ ਲੱਗਾ ਤੇਰਾ ਘਰ ਵਾਲਾ ਇਹਨੇ ਕਿਹਾ ਤੇਰੀ ਸੱਸ ਨੇ ਤੇਰੇ ਨਾਨ ਨੇ ਉਦੋਂ ਤੂੰ ਵਿਰੋਧ ਨਹੀਂ ਕੀਤਾ ਇਸ ਗੱਲ ਦਾ ਇਹਨੂੰ ਮਾੜਾ ਮੋੜਾ ਇਹਨੂੰ ਬਾਂਦਰ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਆਪਣੇ ਬੈਡਰੂਮ ਕਿਹਾ ਸੀਗਾ ਤੇ ਇਹ ਕਹਿੰਦੇ ਆ ਕਿ ਜਦੋਂ ਅਖੇਰੀ ਉਹਨਾਂ ਦੀ ਖੁਸ਼ੀ ਹੈ ਕੈਮਰਾ ਲਵਾਉਣ ਦੀ ਤੇ ਕਹਿੰਦਾ ਮੈਂ ਕੀ ਕਰ ਸਕਦਾ ਇਹਨਾਂ ਨੇ ਮੈਨੂੰ ਆ ਗੱਲ ਸੁਣੋ ਕਹੀਏ ਮਾਤਾ ਪਰ ਨੀਲੀਆਂ ਫਿਲਮਾਂ ਕੱਢ ਕੇ ਦਿੱਤੀਆਂ ਮੁੰਡਾ ਨੇ ਤੈਨੂੰ ਵੇਖਣ ਵਾਸਤੇ ਵਿਆਹ ਤੇਰੀ ਨੌਂਦੀਆਂ ਦੇ ਪੁੱਤੜੀਆਂ ਨੀਲੀਆਂ ਫਿਲਮਾਂ ਤੂੰ ਤੇ ਮੇਰੀ ਭੈਣ ਬੈਠ ਕੇ ਵੇਖ ਲਓ ਨਹੀਂ ਵੀਰ ਜੀ ਇਹੋ ਜੀ ਤਾਂ ਕੋਈ ਗੱਲ ਨਹੀਂ ਫਿਰ ਸ਼ਰਮ ਨਹੀਂ ਆਉਂਦੀ ਨਹੀਂ ਵੀਰ ਜੀ ਨਹੀਂ ਵੀਰ ਜੀ ਬੜੀ ਸਾਊ ਬੜੀ ਬੈਠੇ ਮੈਨੂੰ ਇੱਕ ਗੱਲ ਦੱਸ ਕਿ ਜਦੋਂ ਅੱਖ ਕਹਿੰਦਾ ਮਾਤਾ ਨੇ ਕਹਿੰਦਾ ਮਾਤਾ ਦੇ ਹੱਥ ਕੰਟਰੋਲ ਆ ਪਿਆ ਉਹ ਮਰਿਆ ਮਾਤਾ ਦੇ ਹੱਥ ਕੰਟਰੋਲ ਤੇ ਬੈਡਰੂਮ ਚ ਕੈਮ ਕੁੜੀ ਵੀ ਮੇਰੀ ਇੱਥੇ ਬੈਠੀ ਐ ਤੇ ਨੂੰ ਵੀ ਮੈਂ ਆਪਦੇ ਕੋਲੇ ਰੱਖਣੀ ਐ ਮੈਂ ਇਹਨਾਂ ਦਾ ਕਿਸੇ ਹਿਸਾਬ ਨਾਲ ਕੋਈ ਟਿਕਾਅ ਕਰਾਂ ਵੀ ਕਿਤੇ ਕੁਛ ਪਾ ਨਾ ਦੇਵੇ ਸਾਨੂੰ ਇਹੇ ਨਾ ਤਾਂ ਮਾਤਾ ਤੈਨੂੰ ਨੋ ਚੰਗੀ ਲੱਗਦੀ ਐ ਨਾ ਤੇਰੀ ਕੁੜੀ ਵਸਦੀ ਐ ਵਿਆਹ ਨੂੰ ਕਿੰਨਾ ਚਿਰ ਹੋਇਆ ਉਹਦੇ ਨੂੰ 15 ਸਾਲ ਹੋ ਗਏ ਵਿਆਹ ਨੂੰ ਤਾਂ ਇਹ ਤਾਂ ਵੱਡੀ ਐ ਹਾਂ ਇਹ ਤਾਂ ਵੱਡੀ ਐ ਮੁੰਡੇ ਤੋਂ 15 ਸਾਲ ਹੋ ਗਏ ਤੇ ਤੂੰ 8-10 ਸਾਲਾਂ ਦੀ 8-10 ਸਾਲ ਵਸ ਕੇ ਤੇ ਉਦੋਂ ਬਾਅਦ ਤੂੰ ਘਰੇ ਲੈ ਆਂਦੀ ਤੇ ਉਹ ਜਦੋਂ ਪਲੇਸ ਕਰਨ ਲੱਗੇ ਕੁੱਟ ਮਾਰਨ ਲੱਗੇ ਫਿਰ ਮੈਂ ਘਰੇ ਹੀ ਜਾਈ ਉਹਨੂੰ ਹੁਣ ਪਿਓ ਤਾਂ ਹੈ ਨਹੀਂ ਸੀਗਾ ਨਹੀਂ ਤਾਂ ਉਹ ਆਪੇ ਸਮਝਪਤਾ ਕਰਿਆ ਆਉਂਦਾ ਤੇ ਮੈਨੂੰ ਕਹਿੰਦੇ ਭਾਈ ਇਹਨੂੰ ਲੈ ਜਾਓ ਆਪਦੀ ਨੂੰ ਸਾਡੇ ਨਾਲ ਰਸਤਾ ਰੱਖਣੀ ਨਹੀਂ ਇੱਕ ਗੱਲ ਨਹੀਂ ਮਾਤਾ ਮੈਨੂੰ ਇੱਕ ਗੱਲ ਦੱਸ ਵੀ ਇਧਰਨੇ ਪਾਸੇ ਤੇਰੀ ਨੋ ਮਾੜੀ ਤੈਨੂੰ ਨੋ ਤੇ ਸ਼ੱਕ ਹੈ ਵੀ ਸਾਨੂੰ ਕੁਝ ਪਾਣਾ ਦੇਵੇ ਇਹ ਚਮਚਾ ਚੱਕਦੀ ਹੈ ਇਹ ਕੜਛੀ ਚੱਕਦੀ ਮੈਨੂੰ ਐਂ ਦੱਸ ਵੀ ਹੱਥ ਬਾੜਿਆ ਕਰੇ ਸਬਜੀ ਸਬਜੀ ਬਣਾਉਣ ਲੱਗਿਆਂ ਹੋ ਜੇ ਤੁਹਾਨੂੰ ਰੋਟੀ ਪਾਣੀ ਪਿਵਾਉਣਾ ਹੈ ਉਦੋਂ ਤੁਹਾਨੂੰ ਨਾਲ ਆਵਦੇ ਹੱਥ ਵੱਢ ਕੇ ਦੇਦੇ ਕਰ ਵੀ ਇਹਦੇ ਨਾਲ ਖਾ ਲੋ ਚਮਚੇ ਨਾਲ ਨਾ ਕੋ ਕੜਛੀ ਨਾਲ ਨਹੀਂ ਪਾਉਂਦੀ ਮੈਨੂੰ ਇਧਰ ਤੇਰੀ ਨੋ ਮਾੜੀ ਇਹਦੇ ਤੇ ਸ਼ੱਕ ਤੈਨੂੰ ਉਧਰ ਤੇਰੀ ਕੁੜੀ ਦੇ ਸਹੁਰੇ ਮਾੜੇ ਤੂੰ ਚੰਗੀ ਹੋਗੀ ਕੱਲੀ ਤੇਰਾ ਮੁੰਡਾ ਕੱਲਾ ਚ ਬੋਲ ਤਾ। ਕੌਣ ਕਰਦਾ ਕੁੜੀ ਨੂੰ? ਨਹੀਂ ਮੈਂ ਤਾਂ ਨਹੀਂ ਕਿਤੇ ਹੱਥ ਲਾਇਆ ਪੁੱਛਣਗੇ। ਅੱਛਾ। ਮੇਰੇ ਨਾਨ ਨਿਚਾ ਤੋਂ ਹੀ ਕਰਦੀ ਹੁੰਦੀ ਮੇਰੇ ਗੰਮੀ ਦੇ ਕਹਿੰਦੇ। ਅੱਛਾ। ਨਾਨਾਂ ਕਰਦੀ ਹੈ ਕਿ ਇਹ ਵੀ ਲੱਗ ਪੈਂਦੇ ਆ। ਇਹ ਵੀ ਮਾਰਦੀ। ਅੱਛਾ ਮਾਰਾ ਵੀ ਕਰਦੀ ਹੈ ਤੇ ਨਾਨਾਂ ਵੀ ਕਰਦੀ ਹੈ। ਹਾਂ। ਕਦੋਂ ਤੋਂ ਸ਼ੁਰੂ ਹੋਇਆ ਇਹ ਕੰਮ ਜਦੋਂ ਤੇਰੇ 11-12 ਸਾਲ ਵਿਆਹ ਨੂੰ ਹੋ ਗਿਆ ਉਦੋਂ ਤੋਂ ਸ਼ੁਰੂ ਹੋਇਆ ਜਾਂ ਹੁਣ ਤੋਂ ਕਦੋਂ ਤੋਂ ਸ਼ੁਰੂ ਹੈ ਤੇਰੀ ਗੁੱਟ ਮਾਰਦਾ ਪਹਿਲਾਂ ਵੀ ਆਈ ਹਿੰਦਾ ਸੀ ਚੱਲਦਾ ਸੀ ਕੈਮਰੇ ਲਵਾਉਣ ਨੂੰ ਤਾਂ 4-5 ਸਾਲ ਲੱਗ ਗਏ ਕੀ ਸੋਚ ਕੇ ਚੁੱਪ ਬੈਠੀਆਂ ਹੁਣ ਤੱਕ ਤੇਰੇ ਭਰਾਵਾਂ ਨੂੰ ਪਤਾ ਲੱਗਿਆ ਤੇਰੇ ਪੇਕੇਆਂ ਨੂੰ ਪਤਾ ਲੱਗਿਆ ਤਾਂ ਆਣ-ਗਵਾਂਣ ਤੋਂ ਪਤਾ ਲੱਗਿਆ ਵੀ ਕੁੜੀ ਥੋੜੀ ਬਹੁਤ ਤੰਗ ਹੈ ਮੈਂ ਤਾਂ ਕਿਹਾ ਸੀ ਸੁਧਰ ਜਾਣਗੇ ਪਰ ਨਹੀਂ ਸੁਧਰਦੇ ਵੀ ਨਹੀਂ ਨਹੀਂ ਚੱਲੇ ਬਸ ਜਾਣਗੇ ਤਾਂ ਹੁਣ ਇਹ ਕਹਿ ਦਿੰਦੀ ਆ ਕਿ ਮੇਰੇ ਮੁੰਡੇ ਨੂੰ ਤਾਂ 20 ਕਿੱਲੇ ਹੁੰਦੇ ਆ ਪੈੜੀ ਦੀ ਤੇ ਤੈਨੂੰ 20 ਕਿੱਲੇ ਦਾ ਕੀ ਭਾ ਮੈਨੂੰ ਇਹ ਵੀ ਕੁੜੀ ਕੋਲ ਪੈਸਾ ਟਿਕ ਨਹੀਂ ਹੁੰਦਾ ਵਰਤਨ ਵਾਸਤੇ ਸਰ ਅਸੀਂ ਦੇ ਕੇ ਜਾਣਿਆ ਜੀ ਉਹ ਵੀ ਖੋ ਲੈਂਦੇ ਆ ਆਓ ਸਾਡੇ ਪੈਸਾ ਨਾਲ ਆਪਦੀ ਕੁੜੀ ਨੂੰ ਪੰਜੀਰੀਆਂ ਤਾਂ ਕਿਨੇ ਸਾਡੇ ਤੋਂ ਪੈਸਾ ਰਲ ਦਿੱਤੀਆਂ ਮਾਤਾ ਕੁ ਸ਼ਰਮ ਤੋਂ ਮਾੜੀ ਮੋਟੀ ਹੈਗੀ ਤੈਨੂੰ ਜਾਣਦੇ ਈ ਧੀ ਨੂੰ ਜਾਣ ਤੇਰੇ ਪੁੱਤ ਨੂੰ ਵੀ ਤੁਸੀਂ ਜਿਹੜਾ ਹੈਗਾ 20 ਕਿੱਲਾਂ ਦੇ ਮਾਲਕ ਹੋਗੇ ਤੁਸੀਂ ਤੇ ਉਹਦੇ ਪੇਕਿਆਂ ਤੋਂ ਪੈਸੇ ਮੰਗਾ ਕੇ ਤੇ ਉਹਦੀਆਂ ਪੰਜੀਰੀਆਂ ਰ ਲਾਰ ਲਾ ਖਾਣੇ ਉਹ ਕੀ ਗੱਲ ਹਰਾਮ ਖਾਣਾ ਬੜਾ ਚੰਗਾ ਲੱਗਦਾ ਹਰਾਮ ਖਾਣਾ ਨਹੀਂ ਮੇਰ ਜੀ ਅਜੇ ਤਾਂ ਕੋਈ ਗੱਲ ਨਹੀਂ ਕੀਤੀ ਪਰ ਅਸੀਂ ਤਾਂ ਆਪ ਦਾ ਕਹਿਣਾ ਵੀ ਚਲਾ ਆਪ ਦਾ ਬਣੀ ਜਾਵੇ ਕਰਮ ਕਰੀ ਜਾਵੇ ਡੱਕਾ ਕਰਦੀ ਜਿਵੇਂ ਸਾਧਨ ਬੈਠੀ ਰਹੇ ਜੇ ਫਿਰ ਕੀ ਕਰਾਂ ਮੈਂ ਸਾਰਾ ਵੀਰ ਜੀ ਮੈਂ ਹੀ ਕਰਦੀ ਹਾਂ ਕੌਣ ਕਰਦਾ ਮੈਨੂੰ ਦੱਸੋ ਇੱਥੇ ਕੁੜੀ ਕਰਦੀ ਕਿਤੇ ਮੈਂ ਕਰਦੀ ਇੱਥੇ ਕੁੜੀ ਜਦੋਂ ਜਦੋਂ ਘਰੇ ਬੈਠੀ ਹੈ ਕੁੜੀ ਤੁਸੀਂ ਕੁੜੀ ਦਾ ਚਾਰ ਪੋਣਾ ਕੀ ਕਰ ਤੁਸੀਂ ਸਜਾ ਕੇ ਸਾਹਮਣੇ ਪਠਾਉਣੀ ਕੁੜੀ ਨੂੰ ਵੇਖਣਾ ਤੇ ਇੱਥੇ ਬਿਠਾਇਆ ਤੁਸੀਂ ਤੂੰ ਉਹਨੂੰ ਵੀ ਨਾ ਬਸਮ ਦੇਣਾ ਨਾ ਉਹਨੂੰ ਵੀ ਨਹੀਂ ਬਸਮ ਦੇਣਾ ਜੇ ਨਾ ਉਹਨੂੰ ਬਸਮ ਦੇਉਂਦੇ ਹੋ ਤੇ ਬੈਡਰੂਮ ਚ ਕੈਮਰਾ ਲਾ ਕੇ ਵੇਖਣਾ ਤੁਸੀਂ ਪਤਾ ਨਹੀਂ ਕੀ ਵੇਖਣਾ ਹੈਗਾ ਉਹਦੇ ਵਿੱਚ ਜਿਵੇਂ ਬਾਥਰੂਮ ਚ ਜਾਨੀ ਆ ਮਤਲਬ ਨਹਾਉਣ ਜਾਨੀ ਆ ਜਾਂ ਮੇਰੇ ਨਹਾਉਣ ਮੇਰਾ ਕੋਈ ਨਹੀਂ ਇਹਦੇ ਖੜੇ ਰਹਿਣਾ ਉਹਨਾਂ ਟਾਈਮ ਅੱਛਾ ਬਾਜਾਈ ਦੇ ਇਹਨਾਂ ਵਾਲੇ ਚਾਹ ਜਿਨਾਂ ਨਹਾਉਣ ਵੀ ਨਹੀਂ ਦਿੰਦੇ ਯਾਰ ਮੈਨੂੰ ਐਂ ਦੱਸ ਗਿਓ ਬਾਥਰੂਮ ਦੇ ਵਿੱਚ ਕੀ ਇਹੋ ਜਿਹਾ ਕਰਦੀ ਹੋਊਗੀ ਤੁਸੀਂ ਚਮਚਾ ਕੜਸੀ ਕਰਕੇ ਦੋ ਤਾਂ ਕਹਿੰਦੇ ਵੀ ਪਤਾ ਨਹੀਂ ਕੁਝ ਪਾ ਲਾਂ ਦੇਵੇ ਸਾਨੂੰ ਜੀ ਕੈਮਰੇ ਤਾਂ ਲਾਤੇ ਹੁਣ ਆਏ ਦੋਸਤੋ ਬਾਥਰੂਮ ਦੇ ਵਿੱਚ ਉਹ ਕੀ ਇਹੋ ਜਿਹਾ ਲੈ ਕੇ ਆਉਗੇ ਜਿਹੜਾ ਤੁਹਾਨੂੰ ਆਉਂਦਿਆ ਸਾਰੀ ਉਹਨਾਂ ਐ ਕਰਕੇ ਐ ਮਾਰਨ ਦੇ ਮਰ ਜੂਗੇ ਤੁਸੀਂ ਇਹ ਤਾਂ ਜੀ ਜਿਵੇਂ ਮਾਤਾ ਕਹਿੰਦੀ ਮਾਤਾ ਨੇ ਕਿਹਾ ਜਿਵੇਂ ਮਾਤਾ ਕਹਿੰਦੀ ਫਿਰ ਮਾਂ ਵਿਆਹ ਕਰਾਉਂਦਾ ਫਿਰ ਇਤਨਾ ਮਕਸਦ ਹੀ ਇਹ ਸੀਗਾ ਮੁੜ ਕੇ ਕਹਿੰਦੇ ਹੋ ਵੀ ਉਹ ਜਿਹੜੀਆਂ ਗੁਰੂਕੀਆਂ ਫੌਜਾਂ ਦਾ ਲਾਟ ਲੀਆਂ ਫਿਰ ਜਦੋਂ ਟੰਗਿਆ ਸਿਰਾਂ ਕਾ ਮਾਰ ਕੇ ਜਿਹੜੀ ਹੱਟਦੀ ਨਹੀਂ ਸੀ ਪਉਣਾ ਅਸ਼ਲੀਲ ਵੀਡੀਓ ਤੇ ਉਹ ਕਹਿੰਦੇ ਸੀ ਬਹੁਤ ਲੋਕ ਕਰੋੜਾਂ ਲੋਕਾਂ ਨੇ ਕਿਹਾ ਕਿ ਬਹੁਤ ਚੰਗਾ ਹੋ ਗਿਆ ਠੀਕ ਹੈ ਤੇ ਉਹ ਉਹੋ ਜੀ ਕੈਟਾਗਰੀ ਦੇ ਲੋਕਾਂ ਨੇ ਇਹ ਕਹਿੰਦਾ ਲੱਖ ਵੀਰ ਇਹਨਾਂ ਨੂੰ ਕੀ ਕਹਿੰਦੀ ਸੀ ਆਪਦਾ ਪਰਿਵਾਰ ਪਾਲਦੀ ਸੀ ਇਹੀ ਸਿਸਟਮ ਤੇਰਾ ਬਣਿਆ ਪਿਆ ਮੁੜ ਕੇ ਤੁਹਾਡੇ ਵਰਗਿਆਂ ਦੀ ਵਾਰੀ ਆਉਂਦੀ ਉਹ ਦੇਖੀਏ ਨਾ ਵੀਡੀਓ ਮਾਰ ਮਾਰ ਚ ਪਏ ਮੂੰਹ ਨਾਲ ਕੀਤਾ ਪਿਆ ਸੱਸ ਦਾ ਕੈਮਰੇ ਨਾਲ ਹਾਂਜੀ ਤੇ ਫਿਰ ਤੁਹਾਡਾ ਨੰਬਰ ਵੀ ਲੱਗਣਾ ਯਾਰ ਤੁਸੀਂ ਲੋਕਾਂ ਨੇ ਕੰਮ ਵੇਢ ਲੈ ਪੱਕਾ ਜੇ ਕਿਤੇ ਦਾ ਰੀਚਾਰਜ ਮੁੱਕ ਜਾ ਕਰੇ ਉਹ ਰੀਚਾਰਜ ਵੀ ਅਸੀਂ ਪੱਲਿਓਂ ਕਰਾ ਕੇ ਦਿੰਦੇ ਸੀ ਇਹਨਾਂ ਨੂੰ ਪੁੱਛਿਓ ਜੀ ਇਹਨਾਂ ਨੂੰ ਕਾਹਦਾ ਦੁੱਖ ਸੀਗਾ ਜਦ ਫੋਨ ਅਸੀਂ ਲੈ ਕੇ ਦਿੱਤਾ ਕੁੜੀ ਨੂੰ ਐਹ ਕੁ ਜਵਾਬ ਇਹ ਤਾਂ ਬੱਚੇ ਵੀ ਨਹੀਂ ਮੇਰੇ ਕੋਲੇ ਪੈਣ ਦਿੰਦੇ ਕਿ ਬੈਡਰੂਮ 'ਚ ਉਹ ਵੀ ਆਪਦੇ ਕੋਲੇ ਰੱਖਦੇ ਅੱਛਾ ਨਹੀਂ ਬੱਚੇ ਨਹੀਂ ਪੈਣ ਦਿੰਦੇ ਇਹਨੂੰ ਪੈਣ ਦਿੰਦੇ ਆ ਉਹ ਸਵੇਰ ਨੂੰ ਵੀਡੀਓ ਦੇਖਣ ਲੱਗ ਪੈਂਦਾਂ ਮੜ ਕੇ ਯਾਰ ਕੋਈ ਸ਼ਰਮਝਾ ਹੈ ਤੁਹਾਨੂੰ ਤੁਸੀਂ ਕਿਹੜੀ ਦੁਨੀਆ ਜਵਾਂ ਹੋ ਤੁਸੀਂ ਜੇ ਰਾਤ ਦੀ ਵੀਡੀਓ ਇਹਨਾਂ ਨੇ ਸਵੇਰ ਚਰਕ ਕਰਨਾ ਹੈ ਕਹਿੰਦੇ ਅੱਛਾ ਕੀ ਬਣਿਆ ਵੀ ਸਵੇਰ ਨੂੰ ਕੀ ਬਣੇ ਕੋਣ ਕੋਣ ਬੈਠਾ ਹੁੰਦਾ ਇਹਨਾਂ ਨੂੰ ਆਇਆ ਹੋਣਾ ਵੀ ਖਨੀ ਇਹਨੂੰ ਸਿਖਾਉਂਦੀ ਹੋਣੀ ਪਤਾ ਨਹੀਂ ਕੀ ਕਰਦੀ ਹੋਣੀ ਹੈ ਨਾ ਉਹ ਗੁੜੀਆਂ ਸਿਖਾਉਣ ਤੋਂ ਮਤਲਬ ਮੈਨੂੰ ਤਾਂ ਸਮਝ ਨਹੀਂ ਯਾਰ ਮੈਨੂੰ ਐ ਦੱਸ ਵੀ ਤੁਮੇ ਜਿਹਾ ਸਿਖਾਉਣਾ ਰਾਤ ਇੱਕ ਰਾਤ ਹੀ ਬਚਦੀ ਤੈਨੂੰ ਸਿਖਾਉਣ ਵਾਸਤੇ ਦੇਵੇ ਤੁਸੀਂ ਦੋਨੇ ਜੀ ਬੈਠ ਨਹੀਂ ਸਕਦੇ ਪਾਬੰਦੀ ਤੁਹਾਡੇ ਤੇ ਨਹੀਂ ਦਿਨੇ ਬੰਦਾ ਹੀ ਨਹੀਂ ਮੇਰੇ ਕੋਲ ਤਾਂ ਹੈ। ਅੱਛਾ ਦਿਨੇ ਬੰਦਾ ਨਹੀਂ। ਅੱਛਾ ਰਾਤ ਵਾਸਤੇ ਕੈਮਰਾ ਲਾਇਆ ਵੀ ਰਾਤ ਨੂੰ ਨੋ ਤੁਹਾਡੀ ਗੱਲ ਨਾ ਕਰੇ ਮੁੰਡੇ ਨਾਲ। ਪਤਾ ਤੁਹਾਨੂੰ ਪੁੱਛਿਆ ਮੈਂ। ਦੇਖ ਲਪਣਾ ਦੀ ਜਾ ਕੇ ਬੰਦ ਪਾਈਆ ਕੈਮਰੇ ਤਾਂ। ਅੱਛਾ ਤੇ ਲਵਾਇਆ ਕਾਦੇ ਵਾਸਤੇ ਆ? ਬੰਦ। ਨਹੀਂ ਲਵਾਲੇ ਸੀਗੇ ਜੀ ਘਰੇ। ਨਹੀਂ ਬੰਦ ਕਰਨੀ ਲੋੜ ਨਹੀਂ। ਚੱਲਦੇ ਰੱਖੋ। ਬੈੱਡਰੂਮ ਵਾਲੇ ਕੈਮਰੇ ਦਾ ਮਤਲਬ ਦੱਸ ਦਿਓ ਮੈਨੂੰ ਬੈੱਡਰੂਮ ਵਾਲਾ ਕੈਮਰਾ ਕਾਦੇ ਵਾਸਤੇ ਲੱਗਿਆ? ਕੀ ਵੇਖਣਾ ਚਾਹਨੇ ਹੋ ਜਾਂ ਕੀ ਵੇਖਣਾ ਨੂੰ ਨੋ ਬੁੱਤ ਦਾ ਤੁਸੀਂ? ਤੂੰ ਅੰਨ੍ਹੇ ਹੋਈ ਵੇ ਐਮ ਸੀ ਗੱਬੀ ਵਾ ਕਿਤੇ ਕੱਲਾ ਪੁੱਤ ਹੈ ਕਿਤੇ ਮੂੰਹ ਨਾ ਮਾਰ ਕੇ ਕਿਸੇ ਨੇ ਹੋਰ ਤੁਰ ਜੇ ਜਿਹੜੀ ਫੋਨ ਤੇ ਸਾਧਨ ਲੱਗੀ ਰਹਿੰਦੀ ਹੈ ਮਾਦਾ ਜ਼ਿਆਦਾ ਚਲਾਕ ਬਣਨ ਦੀ ਲੋੜ ਨਹੀਂ ਗਈ ਮੈਂ ਸਾਰੀਆਂ ਚੀਜ਼ਾਂ ਨਾ ਸਾਰੀਆਂ ਸਰਚ ਕਰਕੇ ਟੋਟਲ ਜਿੰਨਾ ਖੋਟਣਾ ਤੇਰੀ ਕੁੜੀ ਨਹੀਂ ਵਸ ਰਹੀ ਘਰੇ ਬੈਠੀ ਆ ਚਾਰ ਪੰਜ ਸਾਲਾਂ ਦੀ ਤਾ ਸਿਰਫ ਤੇਰੀ ਦਖਲ ਅੰਦਾਜ਼ੀ ਕਰਕੇ ਬੈਠੀ ਹੈ ਕੁੜੀ ਨੇ ਫੋਨ ਨਹੀਂ ਲਾਇਆ ਤੂੰ ਲਾਇਆ ਤੂੰ ਨੇ ਲਾਇਆ ਕੁੜੀ ਨੇ ਲਾ ਲੈ ਲੋ ਥੋੜੀ ਗੱਲਬਾਤ ਚੱਲਦੀ ਆ ਨਾ ਤਾਂ ਕੁੜੀ ਘਰੇ ਉੱਤੇ ਕੰਮ ਕਰਦੀ ਐ ਸੋਣੀ ਨਾ ਘਰ ਵਾਲੇ ਦੇ ਆਖੇ ਲੱਗਦੀ ਐ ਸਾਰਾ ਕੁਝ ਜਿਹੜਾ ਕੁੜੀ ਦੇ ਵਿੱਚ ਮੁਕਸ ਤੇਰਾ ਪਾਇਆ ਵਿਆ ਜਦੋਂ ਕੁੜੀ ਵਿਆਹ ਦੀ ਕਰਦੀ ਮਾਂ ਪਿਓ ਦੀ ਦਖਲਅੰਦਾਜ਼ੀ ਖਤਮ ਨਹੀਂ ਹੋ ਜਾਂਦੀ ਤੇਰਾ ਤੇ ਤੇਰੀ ਕੁੜੀ ਦਾ ਫੋਨ ਜਿਹੜਾ ਜਦੋਂ ਕੁੜੀ ਤੇਰੀ ਘਰੇ ਬਿਠਾਉਣ ਤੋਂ ਪਹਿਲਾਂ ਉਹ ਤੇ ਸਾਰੇ ਵੱਲੋਂ ਇਹ ਪਤਾ ਲੱਗਿਆ ਵੀ ਤੇਰੇ ਤੇਰਾ ਤੇਰੀ ਕੁੜੀ ਦਾ ਤਿੰਨ ਤਿੰਨ ਚਾਰ ਚਾਰ ਘੰਟੇ ਫੋਨ ਚੱਲਦਾ ਸੀ ਕੀ ਗੱਲ ਐ ਹੋਜਾ ਕੀ ਕਿਹੜਾ ਬੇਵਸੀ ਕਰ ਤਿੰਨ ਤਿੰਨ ਚਾਰ ਚਾਰ ਘੰਟੇ ਇੱਕ ਦੂ ਤੇ ਇਹ ਤਾਂ ਇਹਨੂੰ ਪੁੱਛੇ ਵੀ ਮਾਂ ਤੂੰ ਠੀਕ ਐ ਮੇਰੀ ਪਰਜਾਈ ਮੇਰਾ ਭਰਾ ਤਨ ਰੋਟੀ ਪਾਣੀ ਦਿੰਦੇ ਐ ਇਹੋ ਜਿਹੀ ਕੁੜੀ ਨੂੰ ਕੀ ਕਹਿੰਦੀ ਸੀ ਵੀ ਜਿਹੜਾ ਕੁੜੀ ਛੱਡ ਕੇ ਘਰੇ ਬਿਠਾਦੀ ਤੇਰੀ ਉਹਨਾਂ ਨੇ ਹੁਣ ਸਹੁਰੇ ਮਾੜੇ ਵੀ ਸਹੁਰੇ ਤੰਗ ਕਰਦੇ ਸੀ ਉਧਰ ਕੁੜੀ ਦੇ ਸਹੁਰੇ ਮਾੜੇ ਇੰਦਰ ਤੇਰੀ ਨੋ ਮਾੜੀ ਮੁੰਡਾ ਤੇਰਾ ਜਮਾਂ ਨਕੰਮਾ ਕਿਸੇ ਕੰਮ ਦਾ ਨਹੀਂ ਕਰ ਕੱਲਾ ਵਿਆਹ ਕਰਾਉਣ ਦਾ ਚਾਹ ਸੀਗਾ ਕਿ ਮਾਤਾ ਦੀ ਚੱਲਦੀ ਐ ਜੀ ਘਰੇ ਕੀ ਗੱਲ ਮਾਤਾ ਦੀ ਸਾਰੀ ਉਹ ਮਾਤਾ ਦੀ ਚੱਲੀ ਜਾਓਗੇ ਇਹਨਾਂ ਦੀ ਚੱਲਣੀ ਨਹੀਂ ਕਰੇ ਮਾਤਾ ਦੀ ਚੱਲੇ ਜੇ ਆਗਾ ਕਾ ਨਹੀਂ ਧੀਆ ਪੁੱਤ ਹੋਣ ਤੇ ਮਾਂ ਪਿਓ ਨੂੰ ਵੀ ਅਕਲ ਚਾਹੀਦੀ ਐ ਵੀ ਅ ਤੇਰੀ ਧੀ ਘਰੇ ਬੈਠੀ ਐ ਤੇ ਤੂੰ ਤੇ ਤੇਰੀ ਕੁੜੀ ਰਲ ਕੇ ਤੇ ਛੱਤਰ ਮਾਰਦੀਆਂ ਕੁੱਟਦੀਆਂ ਉਹ ਐਡੀ ਸਿਆਣੀ ਐ ਵੀ ਹੁਣ ਤੱਕ ਇਹਦਾ ਪਤਾ ਲੱਗੇ ਨਾ ਸਾਰਾ ਪਿਛਲੇ 12 ਸਾਲਾਂ ਦਾ ਵੀ ਉਹ ਦੱਸਦੀ ਨਹੀਂ ਤੇਰੇ ਮੁੰਡਾ ਨੇੜੇ ਨਹੀਂ ਲੱਗਣਦੇ ਨਾ ਰਾਤ ਨੂੰ ਮੁੰਡਾ ਕੋਲੇ ਤੁਹਾਨੂੰ ਡਾਰਾ ਕੈਮਰੇ ਲਾ ਦੋ ਮੁੰਡੇ ਨੂੰ ਸਖਾ ਨਾ ਦੇਵੇ ਤੇ ਫਿਰ ਵਿਹੁੰਦੀ ਨਾ ਮੁੰਡੇ ਨੂੰ ਇਦਾਂ ਹੀ ਰਖੜੀ ਤੇ ਵੀ ਨਹੀਂ ਭੇਜਦੇ ਅਸੀਂ ਆਪ ਜਿਹੜਾ ਸੂਟ ਦਿੱਤਾ ਜੀ ਐਤ ਕੀ ਰਖੜੀ ਤੇ ਤੇ ਉਹੀ ਚੱਕ ਕੇ ਇਹਨੇ ਗਾਉਂਦੀ ਕੁੜੀ ਨੂੰ ਫੜਾ ਤਾ ਅੱਛਾ ਆਪਾਂ ਬਾਕੀ ਤੇਰੇ ਵਰਗੇ ਬੰਦੇ ਦਾ ਘਰ ਘਰ ਹੀ ਜੰਮਣੇ ਚਾਹੀਦੇ ਆ ਹਨਾ ਫੋਟੇਰ ਕੇ ਬੰਦੇ ਨਾ ਅਸਾਂ ਦੇ ਵਿੱਚ ਤੁਹਾਡੇ ਕੋਲ ਪ੍ਰੋਪਰਟੀਆਂ ਹੋਣੀਆਂ ਨਹੀਂ ਚਾਹੀਦੀਆਂ। ਫੋਟੇਰ ਕੇ ਬੰਦੇ ਨੰਗ ਮਲੰਗ ਹੋਣੇ ਚਾਹੀਦੇ ਆ ਸਵੇਰ ਨੂੰ ਤੇਰਰਗਾ ਜਾਵੇ ਮਿਸਤਰੀ ਦੇ ਨਾਲ ਦਿਹਾੜੀ। ਸਵੇਰ ਤੋਂ ਸ਼ਾਮ ਤੱਕ ਢੋਵੇ ਬਠਲ। ਚਾਰ-ਚਾਰ ਦਿਨਾਂ ਦੇ ਵੀ 100 ਰੁਪਈਆ 100-200 ਦੇ ਕੇ ਤੋਰਦੇ ਵੀ ਚੱਲਸਾਰੋ ਇਹਦੇ ਨਾਲ ਫੇਰ ਸੂਤ ਆ। ਤੁਸੀਂ ਜ਼ਮੀਨਾਂ ਜਮ ਉਹਨਾਂ ਦੇ ਲੈ ਕੀ ਹੈ ਨਹੀਂ ਕੀ? ਤੁਹਾਨੂੰ ਨਹੀਂ ਪਤਾ ਲੱਗਦਾ। ਕੁੜੀ ਘਰੇ ਬਿਠਾ ਲਈ ਸਹੁਰੇ ਮਾੜੇ ਆ। ਤੇ ਇਹਨੂੰ ਜਿਹੜੇ ਇਹਦੇ ਹੱਥ ਚੰਗੇ ਇਹਦੇ ਹੱਥ ਕਿੰਨੇ ਕਿ ਚੰਗੇ ਹੋ ਤੁਸੀਂ ਜਿਹੜਾ ਨੂੰ ਉਹਦੇ ਕੋਲ ਖਰਚੇ ਵਾਸਤੇ ਆਨੇ ਕੋਈ ਕੋਈ ਕਿਸੇ ਦਾ ਜਵਾਕ ਆ ਜੇ ਕਿਉਂਕਿ ਇਹਦੇ ਆਣ-ਗਵਾਨ ਦੇ ਵਿੱਚੋਂ ਕੋਈ 100 ਰਿਸ਼ਤੇਦਾਰ ਬਗੈਰਾ ਹੁੰਦਾ ਜਨਾਨੀਆਂ ਕੋਲੇ ਆਮ 2 400 500 700 ਰੁਪਇਆ ਹੁੰਦਾ 1000 1000 2 2000 ਹੁੰਦਾ ਵੀ ਕਿਸੇ ਨੂੰ 100 ਦੇਣਾ ਕਿਸੇ ਨੂੰ 200 ਦੇਣਾ ਕਿਸ ਨੂੰ 500 ਦੇਣਾ ਐਵੇਂ ਦੇਨੇ ਪੈਂਦੇ ਉਹ ਮੈਨੂੰ ਪਤਾ ਲੱਗਿਆ ਵੀ ਜਿੰਨੀ ਜਿਹੜੀ ਮੇਰੇ ਕੋਲ ਕੰਪਲੇਟ ਉਹ ਕੋਲ 100 ਰੁਪਇਆ ਵੀ ਨਹੀਂ ਹੁੰਦਾ ਆਪਦੇ ਪਰਸ ਦੇ ਵਿੱਚ ਪੈਸੇ ਤਾਂ ਹੁੰਦੇ ਜੀ ਮਾਤਾ ਕੋਲ ਮੰਗ ਲਿਆ ਕਰੀ ਜੀ ਪੇਰ ਵੀ ਸਾਰੀ ਉਮਰ ਮਾਤਾ ਤੋਂ ਮੰਗੀ ਜਾਂਦੀ ਜਾਂ ਮਾਤਾ ਲਾਇਕ ਦੀ ਹੋਵੇ ਫਿਰ ਤਾਂ ਮਾਤਾ ਤੋਂ ਮੰਗ ਲੈ ਤੇ ਜਦੋਂ ਮਾਤਾ ਤਾਂ ਵੀ ਨਹੀਂ ਬੈਡਰੂਮ ਚ ਕੈਮਰੇ ਲਾ ਲਾ ਤੁਹਾਡੀਆਂ ਨੀਲੀਆਂ ਪੀਲੀਆਂ ਫਿਲਮਾਂ ਵੀ ਪਤਾ ਨਹੀਂ ਮੁੰਡੇ ਨੇ ਤੇ ਨੋ ਨੇ ਕੀ ਕੀਤਾ ਹੋਊਗਾ ਫਿਰ ਮਾਤਾ ਤੈਨੂੰ ਲੱਗਦਾ ਤੇ ਨਹੀਂ ਮਾਂ ਲੈ ਕੇ ਆ ਗਈ ਇਸ ਗੱਲ ਦੇ ਵੀ ਤੁਸੀਂ ਸਾਹਬ ਦਾ ਮਾਤਾ ਦੇ ਹੱਥ ਰੱਖੋ ਮੈਂ ਸਾਰੀ ਸਥਿਤੀ ਸਮਝ ਲਈ ਮੈਨੂੰ ਇਹ ਦੱਸੋ ਤੁਸੀਂ ਚਾਹੁੰਦੇ ਕੀ ਹੋ ਕੰਪਲੇਟ ਤੁਹਾਡੀ ਹੈ ਇਹਨਾਂ ਨਾਲ ਗੱਲਬਾਤ ਕਰੂੰਗਾ ਤੁਸੀਂ ਕੀ ਚਾਹੁੰਦੇ ਹੋ ਅਸੀਂ ਚਾਹੁੰਨੇ ਵੀ ਅਸੀਂ ਮੁੰਡਾ ਦੇ ਕੇ ਜ਼ਮੀਨ ਦੇ ਕੇ ਕੁੜੀ ਦਾ ਵਿਆਹ ਕੀਤਾ ਸੀ ਨਾ ਤਾਂ ਸਾਨੂੰ ਕੋਈ ਜ਼ਮੀਨ ਦਾ ਭਾਜੀ ਤੇ ਨਾ ਹੀ ਸਾਨੂੰ ਮੁੰਡੇ ਦਾ ਮੈਂ ਉਹ ਤਾਂ ਸਮਝਦਾ ਸਾਰੀ ਗੱਲ ਵੀ ਤੁਸੀਂ ਮੁੰਡਾ ਵੇਖ ਕੇ ਤੇ ਜ਼ਮੀਨ ਵੇਖ ਕੇ ਕੁੜੀ ਵੇਖੀ ਸੀ ਵੀ ਪ੍ਰਾਪਰਟੀ ਹੈਗੀ ਮੁੰਡਾ ਠੀਕ ਹੈ ਮੁੰਡਾ ਵੇਖ ਕੇ ਕੁੜੀ ਵੈਧ ਵੀ ਸੌਖੀ ਬਸੂਗੀ ਪਰ ਮੁੰਡੇ ਨੇ ਵਿਆਹ ਲਿਆਂਦੀ ਪਰ ਲਿਆ ਕੇ ਜਿਹੜੀ ਉਹ ਘਰ ਵਾਲੀ ਰਾਨ ਉਹ ਬਣਾਤੀ ਆਪਣੀ ਮਾਂ ਦੀ ਉਹਨੇ ਸਿੱਧੀ ਗੱਲ ਮੈਂ ਪੰਜਾਬੀ ਚ ਆਖੜ ਗਿਆ ਸਿੱਧੀ ਪੰਜਾਬੀ ਭਾਸ਼ਾ ਨਾ ਵੀ ਉਹਨੇ ਇਹ ਨਹੀਂ ਸਮਝਿਆ ਕਿ ਮੇਰੇ ਘਰ ਵਾਲੀ ਉਹਨੇ ਮਾਂ ਦੀ ਬਣਾ ਕੇ ਛੱਡਦੀ ਉਹ ਵਿਆਹ ਲਵਾ ਤੇਰੇ ਘਰ ਵਾਲੀ ਜਿਵੇਂ ਮਰਜ਼ੀ ਵਰਤਾ ਕਰੀ ਜਾਏ ਦਿਨ ਹੁਣ ਦੱਸੋ ਮੈਨੂੰ ਕੀ ਚਾਹੁੰਦੇ ਹੋ ਗੁਣਬੇੜਾ ਕਰਨਾ ਇਹਨਾਂ ਦਾ ਕੁੜ ਸੌਣਾ ਚਾਹੁੰਦੇ ਹੋ ਸੌਣਾ ਚਾਹੁੰਦੇ ਅੱਗੇ ਤੋਂ ਕਿਸੇ ਤਰ੍ਹਾਂ ਦੀ ਤੁਹਾਨੂੰ ਲੱਗੇ ਨਾ ਕੋਈ ਇਹਨਾਂ ਦੇ ਵਿੱਚ ਉਹਨੇ ਇੱਕ ਹੀ ਹੋ ਜਾਈ ਹੈ ਤਾਂ ਤੁਸੀਂ ਮੈਨੂੰ ਕੋਈ ਐਪਲੀਕੇਸ਼ਨ ਦੇਣ ਦੀ ਲੋੜ ਨਹੀਂ ਇੱਥੇ ਕੋਈ ਚੱਲ ਕੇ ਆਉਣ ਦੀ ਲੋੜ ਨਹੀਂ ਨੰਬਰ ਮੈਂ ਤੁਹਾਨੂੰ ਦੇ ਦੂੰਗਾ ਆਪਦਾ ਮੇਰੇ ਨੰਬਰ ਤੇ ਕਾਲ ਕਰਕੇ ਦੱਸਦੇ ਹੋ ਦੁਆਰਾ ਪ੍ਰੋਬਲਮ ਆਉਂਦੀ ਹੈ ਮੇਰੀ ਗੱਲ ਸੁਣ ਲੈ ਪੰਜਾਬੀ ਚ ਕੁੜੀਆਂ ਇਸ ਕਰਕੇ ਵਿਆਹਉਂਦੇ ਮਾਪੇ ਵੀ ਕਿਤੇ ਕੋਈ ਸੋਚਦਾ ਹੋਵੇ ਈਆਂ ਜਿਹੜੀਆਂ ਕਿਤੇ ਰਾਤ ਉੱਠ ਕੇ ਖਾਂਦੀਆਂ ਵੀ ਮੁੰਡੇ ਜਿਹੜੇ ਦਿਨ ਚੱਕ ਵਾਰੀ ਖਾਂਦੇ ਕੁੜੀਆਂ ਚਾਰ ਵਾਰੀ ਖਾਂਦੀਆਂ ਐਸ ਕਰਕੇ ਵਿਆਹਉਂਦੇ ਆ ਇੱਕ ਘਰ ਗ੍ਰੈਸਤੀ ਦੀ ਲੋੜ ਹੁੰਦੀ ਐ ਇੱਕ ਦੁਨੀਆਦਾਰੀ ਵਧਾਉ ਇਹਨਾਂ ਦੀ ਇਸ ਕਰਕੇ ਥਾਂ ਨਹੀਂ ਹੁੰਦੀ ਕਿ ਧੀयां ਤਾਂ ਬੇਗਾਨਾ ਹੁੰਦੀਆਂ ਇਹਨੇ ਬੇਗਾਨੇ ਘਰ ਜਾਣਾ ਤੇਰੇ ਮੁੰਡਿਆ ਕਿ ਦੋ ਮੁੰਡਿਆ ਕਿ ਕੁੜੀ ਵੀ ਐ ਇੱਕ ਕੁੜੀ ਇੱਕ ਮੁੰਡਾ ਇੱਕ ਕੁੜੀ ਇੱਕ ਮੁੰਡਾ ਦੋ ਕੁੜੀ ਘਰੇ ਰੱਖ ਲੈਣਾ ਹੁਣ ਜਿਵੇਂ ਭੈਣ ਨੂੰ ਰੱਖੀ ਬੈਠੇ ਹੋ ਜਿਵੇਂ ਮਾਂ ਤੇਰੀ ਨੇ ਕਰ ਕਰ ਪੰਜ ਪੰਜ ਘੰਟੇ ਫੋਨ ਤੇ ਕੁੜੀ ਚਾਰ ਪੰਜ ਸਾਲ ਹੋ ਗਏ ਘਰੇ ਬਿਠਾ ਲਈ ਹੁਣ ਤੇਰਾ ਕੀ ਇਰਾਦਾ ਹੈ ਵੀ ਤੂੰ ਆਪਣੀ ਕੁੜੀ ਲੈ ਆਏਗਾ ਨਾ ਵਿਆਹਣੀ ਐ ਨਾ ਤੇ ਫਿਰ ਇਹਨਾਂ ਨੇ ਵੀ ਵਿਆਹਣੀ ਸੀ ਨਾ ਤੇ ਜੇ ਵਿਆਹ ਕੇ ਤੇਰਾ ਵਰਗੇ ਬਾਂਦਰ ਦੇ ਲੜ ਲਾਤੀ ਤੇ ਤੈਨੂੰ ਲੱਗਦਾ ਨਹੀਂ ਤੇਰੇ ਕੋਈ ਫਰਜ਼ ਬਣਦੇ ਤੇ ਪ੍ਰਤੀ ਮੈਨੂੰ ਜਬਾਨ ਚ ਹਾਂ ਨਾ ਚਾਹੀਦੀ ਛੋਟੇ ਵੀਰ ਗੱਲ ਸੁਣ ਮੇਰੀ ਜੇ ਮੈਂ ਆਮ ਪੁਲਿਸੀਆ ਵਰਗਾ ਹੁੰਦਾ ਨਾ ਤਾਂ ਮੈਂ ਇਥੇ ਸਣੀ ਕੁੜੀ ਸੱਦ ਨਹੀਂ ਸੀ ਇਹਨਾਂ ਦੀ ਮੈਂ ਫੇਰ ਵੀ ਸਮਝਦਾ ਵੀ ਚਲੋ ਕੋਈ ਗੱਲ ਨਹੀਂ ਇਹਨਾਂ ਦੇ ਘਰ ਦੀ ਇਹਨਾਂ ਦੀ ਇੱਜ਼ਤ ਐ ਇਹਨਾਂ ਦੀ ਕੁੜੀ ਮਾਤਾ ਗੱਲ ਸੁਣ ਲੈ ਮੇਰੀ ਸਾਫ਼ ਸ਼ਬਦਾਂ ਚ ਇੱਕ ਮੈਨੂੰ ਹੁਣੇ ਗੱਲ ਦੱਸ ਕੇ ਜਾਣੀ ਐ ਇੱਥੇ ਵੀ ਅੱਜ ਤੋਂ ਬਾਅਦ ਜਿਹੜੀਆਂ ਹਰਕਤਾਂ ਪਿੱਛੇ 10-12 ਸਾਲ ਹੋਈਆਂ ਇਹਦੇ ਨਾਲ ਕੋਈ ਪਤਾ ਨਹੀਂ ਉਹਨੇ ਸਰਚ ਕੀ ਪਾਇਆ ਤੁਸੀਂ ਜਿਹੜਾ ਕਹਿੰਦੇ ਹੁੰਦੇ ਧਾਗੇ ਦਿਵਤਾ ਦੇ ਕੋਲ ਜਾਣੀ ਐ ਨਾ ਨੇ ਵੀ ਬਾਬੇ ਨੇ ਦੱਸ ਮਾੜਾ ਝੂਠ ਦੇ ਬੋਲ ਨਾ ਮੇਰੇ ਕੋਲ ਬਾਬੇ ਕੋਲੇ ਬਾਬੇ ਕੋਲ ਮੇਰੇ ਕੋਲ ਝੂਠ ਬੋਲੇ ਤਾਂ ਮੇਰਾ ਬਰਾਤ ਦਬਾਕ ਖਰਾਬ ਹੋ ਜਾਂਦਾ ਸਾਕੇ ਤੇ ਮੁੜ ਕੇ ਮੈਂ ਖਚਾਈ ਕਰਾ ਦੇਣੀ ਤੁਹਾਡੇ ਮੁੜ ਕੇ ਪੜੇ ਮੈਂ ਸਿੱਧਾ ਨਹੀਂ ਵੀ ਤੇਰੇ ਮੁੰਡੇ ਦੇ ਮਾਰਾ ਦੂੰ ਮੈਂ ਤੇਰੇ ਵੀ ਮਾਰਾ ਦੂੰ ਮਾਤਾ ਬਾਬੇ ਨੇ ਦੱਸਿਆ ਸੀਗਾ ਕੀ ਦੱਸਿਆ ਸੀ ਉਹ ਕਹਿੰਦੇ ਵੀ ਤੇਰੀ ਨੂੰਹ ਤੁਹਾਨੂੰ ਕੁਝ ਪਾ ਕੇ ਜਾਊਗੀ ਅੱਛਾ ਤੇ ਮੈਨੂੰ ਐਸੇ ਕੱਤ ਹੋਗਾ ਛੱਤ ਅੱਛਾ ਹਾਂ ਹੁਣ ਜੇ ਤੁਸੀਂ ਕਹਿੰਦੇ ਆ ਤਾਂ ਅਸੀਂ ਇਕੱਠੇ ਰਹਿ ਪੈਣੀ ਆ ਜੇ ਤੁਸੀਂ ਕਹਿੰਦੇ ਤੁਸੀਂ ਭਈਆ ਕਿੰਨੇ ਸਾਲ ਹੋ ਗਏ ਉਹ ਬਾਬੇ ਪਖੰਡੀ ਕੋਲ ਜਾਂਦਾਂ ਨੂੰ ਜਿਹੜੇ ਨੇ ਕਹਿੰਦਾ ਵੀ ਤੁਹਾਡੀ ਨੂੰਹ ਕੁਝ ਪ ਫਰਸਾਂ ਟਾਈਂ ਡਰ ਲਗੇ ਤਾਈਂ ਸੀ ਕੈਮਰੇ ਲਵਾਏ ਸੀ ਅੱਛਾ ਤੁਹਾਨੂੰ ਲੱਗਦਾ ਵੀ ਜਿਹੜੀ ਤੁਸੀਂ ਵਿਆਹ ਕੇ ਲੈਂਦੀ ਹੈ ਇੱਜ਼ਤਦਾਰ ਘਰ ਦੇ ਵਿੱਚੋਂ ਆਈ ਹੈ ਉਹ ਐਡੀ ਮਾੜੀ ਹੋਵੇ ਤੁਹਾਨੂੰ ਕੁਝ ਪਾ ਕੇ ਦੇ ਦੂੰ ਜਿਹੜਾ ਪਖੰਡੀ ਉੱਥੇ ਬੈਠਾ ਪਤਾ ਨਹੀਂ ਸਿਰਕ ਘੋਣਾ ਹੋਊਗਾ ਕੀ ਕਰਦਾ ਹੋਊਗਾ ਹਰਾਮਜਾਦਾ ਉਹ ਤੁਹਾਨੂੰ ਲੱਗਦਾ ਵੀ ਬਹੁਤ ਸੱਚ ਬੋਲ ਗਿਆ ਤੁਹਾਡੇ ਮਾਮਲੇ ਦੇ ਵਿੱਚ ਉਹ ਅੰਤਰਜਾਮੀ ਹਰਾਪੁੱਤਰ ਆ ਥੱਲੇ ਉਹ ਹਨ ਇਹਨਾਂ ਚੇਲੇ ਚਪਟਾ ਨੇ ਨਾ ਇਹਨਾਂ ਚੇਲੇ ਚਪਟਾ ਨੇ ਘਰ ਪੱਟ ਤੇ ਲੋਕਾਂ ਦੇ ਆਪਦੀਆਂ ਕੋਠੀਆਂ ਲਗਜ਼ਰੀ ਗੱਡੀਆਂ ਇਹਨਾਂ ਕੰਜਰਾ ਦੇ ਕੋਲੇ ਤੁਹਾਡੇ ਵਰਗੇ ਦੇ ਘਰ ਪੱਟ ਤੇ ਮਗਰ ਲਾ ਲਾ ਕੇ ਆ ਤਵੀਤ ਵਰਤ ਲੋ ਆ ਧਾਗਾ ਵਰਤ ਲੋ ਆ ਕਰ ਲੋ ਉਹ ਕਰ ਲੋ ਤੇ ਇੱਕ ਥੋੜੇ ਵਰਗੇ ਬਾਂਦਰ ਜਿਹੜੇ ਹੈਗੇ ਨੇ ਵਿਆਹਣ ਦੇ लायक ਨਹੀਂ ਉਹ ਦਿੱਤੇ ਜਾਣਗੇ ਜਿਹਨੂੰ ਇਹ ਹੀ ਨਹੀਂ ਪਤਾ ਨਾ ਵੀ ਮੇਰੇ ਆਪਦੇ ਘਰ ਵਾਲੀ ਪ੍ਰਤੀ ਮੇਰੇ ਆਪਦੇ ਬੱਚਿਆਂ ਪ੍ਰਤੀ ਮੇਰੇ ਫਰਜ਼ ਕੀ ਹੈ ਲੋੜ ਹੀ ਨਹੀਂ ਹੁੰਦੀ ਉਹਨਾਂ ਨੂੰ ਵਿਆਹਣ ਦੀ ਮਾਂ ਫਿਰ ਨੂੰ ਪਤਾ ਸੀ ਕਿ ਹੈਗਾ ਹੀ ਨਹੀਂ ਜੋਗਾ ਤੂੰ ਵੀ ਤੂੰ ਸਾਰੀ ਉਮਰ ਇਹਨਾਂ ਦੀ ਛੇਪ ਚੱਕਣੀ ਨਹੀਂ ਸਹੀ ਹੋਵੇ ਨਾ ਮਾਂ ਪਿਓ ਰਹਿ ਇਹਨਾਂ ਦੀ ਛੇਪ ਥੱਲੇ ਯੋ ਕੱਢਣ ਕੋ ਹੁਣ ਨਹੀਂ ਕੁਝ ਹੈ ਨਹੀਂ ਕੁੜੀ ਭੈਣ ਤੇਰੀ ਇਹਨੇ ਘਰੇ ਬਿਠਾ ਦੀ ਕਰ ਕਰ ਪੰਜ ਪੰਜ ਘੰਟੇ ਫੋਨ ਕਹੇ ਸੌਹਰੇ ਮਾੜੇ ਘਰ ਲਈ ਤੇਰੀ ਨਹੀਂ ਚੰਗੀ ਲੱਗਦੀ ਤੇਰੇ ਫੇਰ ਜਬਾਨ ਨੂੰ ਤਾਲਾ ਲ ਉਹ ਨਹੀਂ ਗਲਤੀ ਹੁੰਦੀ ਜੇ ਤੁਮ ਅੱਕੀਓ ਕੱਲ ਤੇ ਹੋਊਗੀ ਤਾਂ ਫਿਰ ਹਿਸਾਬ ਲਾ ਲਈ ਮੈਂ ਇੱਕ ਚੀਜ਼ ਦਾ ਧਿਆਨ ਰੱਖੀ ਮੈਂ ਹੁਣ ਨਹੀਂ ਗਲਤੀ ਹੁੰਦੀ ਮੈਂ ਉਹਨਾਂ ਅਫਸਰਾਂ ਦੇ ਵਿੱਚੋਂ ਹੈਨੇਗਾ ਵੀ ਜਿੱਥੇ ਕਿਤੇ ਲੱਗੂਗਾ ਨਾ ਵੀ ਮੈਂ ਫਲਾਣੇ ਦਾ ਫੋਨ ਕਰਾ ਦੂੰ ਮੈਂ ਢਿਮਕੇ ਦਾ ਫੋਨ ਕਰਾ ਦੂੰ ਜਿਹੜੇ ਫੋਨ ਫਾਨ ਵਾਲੇ ਸੀ ਤਾਂ ਬਾਹਲੇ ਚੀਰਦਾ ਮੈਂ ਧਰਕੇ ਸਮਝ ਗਏ ਤੇ ਮੈਂ ਲਿਆਜ ਨਹੀਂ ਕਰਨੀ ਤੇਰੇ ਤਾਂ ਬੇਸ਼ਰਮ 10 ਫੋਟੇ ਮਾਰਾ ਕੇ ਖੜਾ ਛੜਾਦਾ ਮਾਂ ਤੇਰੀ ਦੇ ਮੈਂ ਆਣ ਕੇ ਮਰਾਉ ਨਹੀਂ ਜੀ ਤੇ ਆਣ ਤੇ ਨਹੀਂ ਸੱਦ ਕੇ ਨਾ ਮੈਂ ਉਹ ਜੁੰਡੇ ਪਟਾਉਂਗਾ ਤੋਂ ਲੇਡੀ ਮੁਲਾਜ਼ਮਾਂ ਕੋਲੋਂ ਇਹਨੇ ਸੋਚੇ ਨਾ ਹੁਣ ਤੁਸੀਂ ਯਾਰ ਤੁਸੀਂ ਸ਼ਰਮ ਲਾ ਲਈ ਸਹੁਰੇ ਛੱਡ ਕੇ ਤੇਰੀ ਭੈਣ ਇੱਥੇ ਬੈਠੀ ਐ ਇਹਨੂੰ ਤੰਗ ਕਰਦੀ ਵਿਚਾਰੀ ਤੇਰੀ ਮਾਂ ਨਾਲ ਰਲ ਕੇ ਤੂੰ ਕੁਛ ਤਾਂ ਬੋਲ ਯਾਰ ਬੰਦਾ ਐ ਤੂੰ ਮਾਦਾ ਸਾਫ ਸ਼ਬਦਾਂ ਸੁਣ ਲੋ ਮੇਰੀ ਗੱਲ ਇੱਥੋਂ ਜਾਣ ਤੋਂ ਪਹਿਲਾਂ ਜੇ ਦੁਬਾਰਾ ਕੰਪਲੇਂਟ ਆ ਗਈ ਨਾ ਮੈਂ ਐਪਲੀਕੇਸ਼ਨ ਨਹੀਂ ਲੈਣੀ ਇਹਨਾਂ ਕੋਲ ਮੈਨੂੰ ਇੱਕ ਫੋਨ ਕਾਲ ਚਾਹੀਦੀ ਐ ਜੇ ਫੋਨ ਕਾਲ ਇਹਨੇ ਝੂਠੀ ਨਾ ਕਰੇ ਇਸ ਗੱਲ ਦਾ ਧਿਆਨ ਰੱਖਿਓ ਠੀਕ ਐ ਕਿਤੇ ਬਿਨਾਂ ਵਜ੍ਹਾ ਤੁਹਾਨੂੰ ਲੱਗੇ ਨਾ ਵੀ ਸਾਡੇ ਸਾਹਮਣੇ ਐਸਐਚਓ ਨੇ ਬਹੁਤ ਕੁਛ ਕਹਿਤਾ ਸੀਗਾ ਝੂਠੀ ਸ਼ਿਕਾਇਤ ਹੋਈ ਤਾਂ ਮੈਨੂੰ ਉਹਦਾ ਵੀ ਪਤਾ ਹੋਊਗਾ ਤੁਸੀ। ਸੋਡੀ ਦੀ ਆਸ ਆ ਜੀ। ਮੇਰੇ ਤਾਂ ਨਹੀਂ ਰੱਬ ਤੇ ਆਸ ਹੁੰਦੀ ਹੈ ਪ੍ਰਮਾਤਮਾ ਕਰਦਾ ਜੋ ਕਰਦਾ ਠੀਕ ਹੈ ਮੈਂ ਵੀ ਰੱਬ ਦਾ ਬੰਦਾ ਤੁਸੀਂ ਵੀ ਰੱਬ ਦੇ ਬੰਦੇ ਹੋ। ਠੀਕ ਹੈ। ਤੁਹਾਡੇ ਵੱਲੋਂ ਝੂਠੀ ਕੰਪਲੇਟ ਨਹੀਂ ਪਰ ਇੱਕ ਗੱਲ ਸੁਣ ਲੈ ਕਰਕੇ। ਹਾਂਜੀ। ਤੇਰੀ ਮਾਤਾ ਵੀ ਸੁਣ ਲੈ ਕੰਨ ਖੋਲ ਕੇ ਤੇ ਆਪਦੀ ਭੈਣ ਨੂੰ ਵੀ ਦੱਸ ਦੇ ਜਾ ਕੇ। ਠੀਕ ਹੈ। ਜੇ ਅਗਰੀ ਵਾਰ ਇਹ ਕੰਪਲੇਟ ਆ ਗਈ ਕੈਮਰੇ ਕੂਮਰੇ ਨਾਲ ਬੈਡਰੂਮ ਤੋਂ ਪੱਟੇ ਹੋਣੇ ਚਾਹੀਦੇ। ਨਹੀਂ ਹੁਣ ਜੇ ਮੈਨੂੰ ਪਤਾ ਲੱਗ ਗਿਆ ਨਾ ਕਿ ਤੇਰਾ ਕੋਈ ਲੌਬੀ ਵਾਲਾ ਕੈਮਰਾ ਤੇਰਾ ਕੋਈ ਬਾਹਰਲਾ ਕੈਮਰਾ ਵੀ ਅੰਦਰ ਬੈ ਤਾਂ ਤੂੰ ਇਹ ਸਮਝ ਲਈ ਮੈਂ ਤੇਰੀ ਐਸੀ ਸ਼ਕਲੋਂ ਬੇਸ਼ਕਲ ਕਰੂਣਾ ਮੈਂ ਤੈਨੂੰ ਵੀ ਤੈਨੂੰ ਤੇਰੀ ਮਾਂ ਨੇ ਨਹੀਂ ਪਛਾਨਣਾ ਵੀ ਮੇਰਾ ਪੁੱਤ ਇਹੋ ਜਿਹਾ ਸੀਗਾ ਨਹੀਂ ਜੀ ਹੁਣ ਨਹੀਂ ਜੀ ਮੈਂ ਮਾਂ ਨੂੰ ਸਮਝਾਉਣਾ ਜੀ ਮਾਂ ਨੂੰ ਸਮਝਾ ਲਈ ਤੇ ਨਹੀਂ ਸਮਝਾਉਣ ਦੇ ਤਰੀਕੇ ਮੈਨੂੰ ਬਹੁਤ ਆਉਂਦੇ ਨੇ ਨਹੀਂ ਜੀ ਨਹੀਂ ਮੈਂ ਸਿੱਧਾ ਬਹੁਤ ਚੱਲਦਾ ਹੁੰਨਾ ਠੀਕ ਆ ਮੈਂ ਕਿਸੇ ਲਾਲਚ 'ਚ ਨਹੀਂ ਆਉਂਦਾ ਹੁੰਦਾ ਮੈਂ ਕਿਸੇ ਪ੍ਰੈਸ਼ਰ 'ਚ ਨਹੀਂ ਆਉਂਦਾ ਹੁੰਦਾ ਤੇ ਪਰ ਜਦੋਂ ਮੈਂ ਵਿਗੜ ਜਾਂਦਾ ਨਾ ਮੇਰਾ ਦਿਮਾਗ ਖਰਾਬ ਹੋ ਜੇ ਉਦੋਂ ਫਿਰ ਮੇਰੇ ਵਰਗਾ ਗੰਦਾ ਵੀ ਕੋਈ ਨਹੀਂ ਇਹ ਗੱਲ ਧਿਆਨ 'ਚ ਕਰਕੇ ਜਾਇਂ ਮਾਂ ਦਾ ਕੁਝ ਕਹਿਣਾ ਹਾਂ ਵੀ ਜੀ ਮੈਂ ਹੀ ਕਹਿਣੀ ਕਿ ਲੈ ਮੈਂ ਇਹਨੂੰ ਮੈਂ ਮਾੜੀ ਐਂ ਤੂੰ ਰਹਿਂਗੀ ਕੀ ਦੇ ਨਾਲ ਤੂੰ ਪੱਟ ਕਰਦੇ ਤੂੰ ਮਤ ਉਹ ਮੈਂ ਮਾਂ ਮਾਂ ਤਾਂ ਮੈਨੂੰ ਮੇਰੀ ਗੱਲ ਸੁਣ ਲੈ ਮਾਤਾ ਮੈਨੂੰ ਕਹਿਣ ਲੱਗਾ ਪਰੇਜ਼ ਨਹੀਂ ਵੀ ਤੂੰ ਜਿਹੜਾ ਸੁਧਰ ਨਹੀਂ ساری ਉਮਰ ਮੈਂ ਸੁਧਰਾ ਨਾ ਸੁਧਰਾ ਇਹਨੂੰ ਇਹ 바ਦੀ ਚੰਗੀਆਂ ਨੇ ਇਹਨੂੰ ਅੱਡ ਕਰਦੇ ਹੋ ਕਮਰਾ ਦੇਵਾ ਦੇ ਕਿਸੇ ਤਰ੍ਹਾਂ ਇਹ ਤੇ ਇਹਨੂੰ 1500 ਰੁਪਏ ਖਰਚਾ ਮਹੀਨੇ ਦਾ ਮੈਂ ਦੇਦਾ ਕਰੂੰਗਾ ਮੈਂ ਕੋਈ ਹੋਰ ਨਹੀਂ ਮੈਂ ਤਾਂ 50 ਰੁਪਏ ਡੇਲੀ ਦੇਣੇ ਐਨੂੰ ਕੌਣ ਦੇਉ 50 ਰੁਪਏ ਦੇਣੇ ਨਹੀਂ ਮੇਰੇ ਕੋਲ ਤੇ ਦੇ ਨੀ ਐਨੀ ਚੁਰਲ ਹੈ ਨਹੀਂ ਤੇ ਮੇਰੇ ਕੋਲ ਕੇਸ ਆਗਾ ਤੁਸੀਂ 50 ਰੁਪਏ ਡੇਲੀ ਦੇ ਕੇ ਸਾਬ ਲੋਗੇ ਐਨੀ ਜੋਗਰੀ ਨਹੀਂ ਐਨੀ ਮੇਨ ਨਹੀਂ ਕਿੰਨਾ ਮੁੜ ਕੇ ਆਏ ਨਾ ਹੋਵੇ ਕਿਦੇ ਗੁਰੂਆਂ ਦੇ ਲਾਲਲੇ ਫੌਜਾਂ ਤੁਰੀਆਂ ਆਉਂਦੇ ਉਹਨਾਂ ਤੇ ਮਾਰ ਮਾਰ ਚ ਪੇਟੇ ਤੇਰਾ ਪੂਥਾ ਲਾਲ ਕਰਦੇ ਹਾਂ ਹੁਣ ਬਾਤਾਂ ਗੁਰੂਆਂ ਦੀ ਫੌਜ ਆਏ ਤਾਂ ਮੇਰੇ ਤੱਕਰਦਾਰ ਨਹੀਂ ਮੈਂ ਕਰਕੇ ਨਹੀਂ ਨਹੀਂ ਫਿਰ ਕਿਸੇ ਨੇ ਤੇ ਪੇਟ ਉਤਾਂ ਕਰੋ ਮੇਰੇ ਕੋਈ ਬਰਦਾਸ਼ਤ ਕਰਨ ਨੂੰ ਜਿਹਦੇ ਵਿੱਚ ਅਣਖ ਰਣਕ ਹੈਗੀ ਹੈ ਜਿਹਦੇ ਵਿੱਚ ਗੈਰਤ ਹੈਗੀ ਹੈ ਨਾ ਕਰਨਗੇ ਤਾਂ ਫਿਰ ਕੁਝ ਕਰਕੇ ਜਾਣਗੇ ਕੋਈ ਤਾਂ ਸੁਣ ਜਾ ਹੁਣ ਕਹਿ ਜਾਣਗੇ ਇਹਨੂੰ ਅੱਛਾ ਹੁਣ ਸਮਝਾਉਣ ਦੀ ਲੋੜ ਨਹੀਂ ਤੈਨੂੰ ਸਮਝਣ ਦੀ ਲੋੜ ਨਹੀਂ ਕੁਝ ਮੈ ਵੀ ਸਮਝੀ ਨਹੀਂ ਮੈਂ ਜੀ ਸਮਝੀ ਨਹੀਂ ਐ ਬੈਡਰੂਮ ਚ ਕੈਮਰਾ ਲਗਾਉਦਾ ਇਹ ਸਮਝੀ ਨਹੀਂ ਮੈਂ ਸਮਝਾਉਂਗਾ ਦੀ ਮਾਮਾ ਬਾ ਤਾਂ ਮੈਂ ਅਗਲੀ ਵਾਰ ਤੇ ਛੱਡੀ ਆ ਮੈਂ ਹੁਣੇ ਲੈਡੀ ਕਨਸਟੇਬਲ ਬੁਲਾ ਕੇ ਤੇਰੀ ਛੱਲ ਪਟਾ ਦੇਣੀ ਆ ਜੇ ਤੂੰ ਇਹ ਗੱਲ ਨਹੀਂ ਸੁਣਦੀਂ ਗੱਲ ਨੂੰ ਮਾ ਆ ਆ ਮੁੰਡੇ ਤੇ ਪ੍ਰੈਸ਼ਰ ਪਾਉਣ ਜਾਣਦੀ ਹੋਏਗੀ ਤੇ ਮੇਰੇ ਸੁਧਾਰੇ ਨਾ ਮੁੜ ਕੇ ਸੱਤ ਜਨਮ ਤੋਂ ਯਾਦ ਰੱਖਦੇ ਵੀ ਕਿਸੇ ਧਰਮ ਸਿੰਘ ਬਰਾੜ ਦਾ ਪੰਗਾ ਪਿਆ ਸੀ ਨਾ ਸਾਡੇ ਹੱਥ ਜੁੜੇ ਸੀਗੇ ਨਹੀਂ ਤੂੰ ਜਿਆਦਾ ਸਿਰ ਤੇ ਚੜਦੇ ਤੈਨੂੰ ਪਤਾ ਨਹੀਂ ਠਾਣੇ ਬੈਠੀ ਤੂੰ ਬੈਡਰੂਮ ਚ ਕੈਮਰਾ ਦਾ ਮਤਲਬ ਦੱਸ ਦੇ ਮੈਨੂੰ ਕੈਮਰੇ ਪਟਾ ਦੇ ਦਿੱਤੇ ਕੈਮਰੇ ਕਿੱ ਨਹੀਂ ਜਨਾਬ ਨੂੰ ਕਾਨੂੰਨ ਸਿਖਾਉਣਿਆ ਤੁਹਾਡੇ ਵਰਗੀਆਂ ਲੈ ਕੇ ਜਿਹਨੂੰ ਖੁਦ ਨੂੰ ਅਕਲ ਨਹੀਂ ਵੀ ਧੀਆ ਕਿਵੇਂ ਬਸੋਣੀਆਂ ਤੇ ਨੋਹਾ ਕੇ ਰੱਖਣੀਆਂ ਤੇਰੇ ਪੁਰਾ ਚੁੱਪ ਕੀਤੀ ਨੂੰ 12 ਸਾਲ ਹੋ ਗਏ ਚੰਗੇ ਕਰਦੇ ਤਾਂ ਕਰਕੇ ਬੈਠੀ ਚੁੱਪ ਕਰਕੇ ਮਾਰੇ ਕਰਦੀ ਉਹਦੀ ਤੇਰਾ ਜਲੂਸ ਕਢਾ ਦਿੰਦੀ ਪਹਿਲੇ 6 ਮਹੀਨਿਆਂ ਚ ਉਹ ਉਲਟਾ ਚੋਰ ਕੋਤਵਾਲ ਕੋ ਡਾਂਟੇ ਹੁਣ ਕੱਢ ਕੇ ਰੱਖਤਾ ਇਹਦੋਂ ਵੱਡਾ ਕੀ ਕੱਢੂ ਇਹ ਤਾਂ ਹਜੇ ਨਹੀਂ ਨਿਕਲਿਆ ਕੱਢ ਦਿੱਤਾ ਸਾਰੇ ਹਜੇ ਨਹੀਂ ਨਿਕਲਿਆ ਹਜੇ ਨਹੀਂ ਨਿਕਲਿਆ ਹਜੇ ਨਹੀਂ ਨਿਕਲੇ ਮਾਤਾ ਇਹ ਗੱਲ ਯਾਦ ਰੱਖੀ ਇੱਕ ਗੱਲ ਯਾਦ ਰੱਖੀ ਵੀ ਐਦੋਂ ਅਗਲੀ ਵਾਰ ਜਲੂਸ ਕੱਢੂਗਾ ਮੈਂ ਜੇ ਤੇਰੀਆਂ ਕਰਤੂਤਾਂ ਤੇਰੀਆਂ ਤੇਰੀਆਂ ਧੀੜੀਆਂ ਆਹੀ ਰਹਣ ਜਣੀਆਂ ਕੁੜੀ ਪਰਤੀ ਚੱਲੀ ਜਾਂਦੀਆਂ ਅਗਲੀ ਵਾਰ ਕੱਢੂਗਾ ਮੈਂ ਤੁਹਾਨੂੰ ਦੱਸੋ ਫਿਰ ਜਲੂਸ ਕਿਵੇਂ ਨਿਕਲਦਾ ਹੁੰਦਾ ਫਿਰ ਯਾਦ ਰੱਖੋ ਕਿ ਤੇ ਜਲੂਸ ਹੁੰਦਾ ਕੀ ਹੈ ਉਹ ਨਹੀਂ ਜੀ ਜਨਾਬ ਨਹੀਂ ਹੁੰਦਾ ਕੁਝ ਵੀ ਜੀ ਉਹ ਤੂੰ ਇੰਨੀ ਜੋਗਾ ਹੁੰਦਾ ਨਾ ਨਹੀਂ ਜਨਾਬ ਮੈਂ ਸਮਝਾਉਂਗਾ ਮਾਤਰਾ ਨੂੰ ਨਹੀਂ ਪਤਾ ਲੱਗਦਾ ਬਲੱਡ ਵਜ ਜਾਂਦਾ ਜੀ ਕੋਈ ਬਲੱਡ ਵਜਦਾ ਤਾਂ ਮੇਰਾ ਬਲੱਡ ਨਾ ਵਜੇ ਮੇਰੀਆਂ ਅੱਖਾਂ ਤੋਂ ਦੂਰ ਕਰਨਾ ਨਹੀਂ ਜੀ ਨਹੀਂ ਸੁਣ ਗਿਆ ਨਹੀਂ ਹੋਣ ਨਹੀਂ ਕੁਝ ਮੈਂ ਕੁਝ ਨਹੀਂ ਲਿਖਾ ਕੇ ਲੈਣਾ ਤੇ ਕੁਝ ਨਹੀਂ ਕਰਨਾ ਐਪਲੀਕੇਸ਼ਨ ਮੇਰੇ ਕੋਲ ਪਈ ਮੈਨੂੰ ਇੱਕ ਫੋਨ ਕਾਲ ਦੀ ਲੋੜ ਹੈ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਥੋੜਾ ਸੁਧਾਰ ਨਾ ਹੋਇਆ ਬੈਡਰੂਮ ਚੋ ਕੈਮਰੇ ਜਾਂਦਿਆਂ ਸਾਰ ਜਿਹੜਾ ਕੈਮਰਾ ਲੱਗਾ ਨਹੀਂ ਨਹੀਂ ਜੀ ਮੈਂ ਪਟੋਨਾ ਚ ਜਾ ਮੈਂ ਆਪ ਦੇਖ ਕੇ ਆਉਂਗਾ ਮੈਂ ਐ ਨਹੀਂ ਹੈਗਾ ਵੀ ਮੈਂ ਉਹ ਜਿਹਾ ਮਜ਼ਦਮ ਭੇਜ ਦੂੰ ਜਿਹਨੂੰ 500 ਦੇ ਕੇ ਮੋੜ ਦੇਵਾਂਗਾ ਤੁਸੀਂ ਨਹੀਂ ਜੀ ਨਹੀਂ ਮੇਰਾ ਜਦੋਂ ਜੀ ਕੀਤਾ ਮੈਂ ਤੇਰਾ ਘਰ ਚੈੱਕ ਕਰ ਲੈਣਾ ਇਹ ਗੱਲ ਯਾਦ ਰੱਖੀ ਨਹੀਂ ਜੀ ਨਹੀਂ ਕੋਈ ਤੇਰੇ ਘਰ ਦੇ ਵਿੱਚੋਂ ਮੈਨੂੰ ਕਿਤੇ ਸੀਕਰੈਸੀ ਪ੍ਰਾਈਵੇਸੀ ਜਿਹੜੀ ਤੁਹਾਡੀ ਦੋਨਾਂ ਜੀ ਉਧਰ ਤੇ ਕੈਮਰਾ ਲੱਗਾ ਮਿਲ ਗਿਆ ਨਾ ਤਾਂ ਮੈਂ ਚੀਰ ਦੂੰ ਤੈਨੂੰ ਨਹੀਂ ਜੀ ਨਹੀਂ ਠੀਕ ਹੈ ਤੇਰੀ ਮਾਤਾ ਨੂੰ ਲਿਆਉਂਗਾ ਉੱਥੋਂ ਨਾਲ ਲੇਡੀ ਕਨਸਟੇਬਲ ਲਾ ਜਾ ਤੇਰੀ ਮਾਂ ਦਾ ਤੇਰੀ ਭੈਣ ਨੂੰ ਤੇਰੇ ਘਰੋਂ ਨਾ ਨਿਕਲੀ ਵੇ ਦੀ ਘੜੀਸ ਕੇ ਲੈ ਤੇ ਮੈਨੂੰ ਧੰਨ ਸੋ ਬਰਾੜ ਨਾ ਕੀ ਨਹੀਂ ਜੀ ਨਹੀਂ ਮੈਂ ਸਮਝਾਉਂਦਾ ਤੈਨੂੰ ਮੇਗਾ ਖਤੋਂ ਦੂਰ ਕਰ ਲੈ ਇਹਦਾ ਦਿਮਾਗ ਹਜੇ ਸੁਧਰਿਆ ਨਹੀਂਗਾ ਸੁਹਾਰ ਲੈਗਾ ਤਾਂ ਠੀਕ ਹੈ ਅਗਲੇ ਇੱਕ ਹਫ਼ਤੇ ਤੇ ਇੱਕ ਹਫ਼ਤੇ ਦਾ ਟਾਈਮ ਆ ਤੁਹਾਡੇ ਕੋਲ ਨਹੀਂ ਜੀ ਨਹੀਂ ਇੱਕ ਹਫ਼ਤੇ ਦਾ ਟਾਈਮ ਆ ਤੁਹਾਡੇ ਕੋਲ ਚੱਕਾ ਇੱਕ ਹਫ਼ਤੇ ਬਾਅਦ ਤੈਨੂੰ ਕੁਝ ਵੀ ਲੱਗੇ ਨਾ ਇੱਕ ਫੋਨ ਕਰਦੀ ਮੈਨੂੰ ਬਹੁਤ ਬਹੁਤ ਧੰਨਵਾਦ ਠੀਕ ਹੈ ਬਸ ਤੁਹਾਡੇ ਦੀ ਆਸ ਆ ਜੀ ਬਸ ਲੈ ਜਨ ਨਹੀਂ ਕੋਈ ਗੱਲ ਕੁੜੀ ਧਿਆਨ ਰੱਖੀਂ ਅੱਜ ਤੋਂ ਬਾਅਦ ਇਹੋ ਜਿਹਾ ਕੋਈ ਜਿਹੜਾ ਜ਼ੁਲਮ ਬਰਦਾਸ਼ਤ ਨਹੀਂ ਕਰਨਾ ਤੂੰ ਚੰਗੇ ਕਰ ਦਿੱਤੀਆਂ ਨਾ ਇਹਦਾ ਮਤਲਬ ਇਹ ਵੀ ਮਾੜੀਆਂ ਸੱਸਾਂ ਜਿਹੜੀਆਂ ਮਾੜੀਆਂ ਨਾਨਾ ਸਿਰ ਤੇ ਬੈਜਾ ਨਾ ਤੇ ਮਾੜਾ ਬੰਦਾ ਜਿਹੜਾ ਬੋਲੇ ਨਾ ਕੁਛ ਮੈਂ ਤੇਰੇ ਨਾਲ ਪਰ ਜੇ ਤੇਰੀ ਕੋਈ ਖਰਾਬੀ ਹੋਈ ਤਾਂ ਮੈਂ ਇਹੀ ਕਰਨ ਨਾਲ ਵੀ ਕਰੂੰ ਜਿਹੜੀ ਇਹਨਾਂ ਨਾਲ ਕਰਨ ਨੂੰ ਤਿਆਰ ਬੈਠਾ ਤੂੰ ਸਹੀ ਹੋਣੀ ਚਾਹੀਦੀ ਹੈ ਇਹਨਾਂ ਨੂੰ ਮੈਂ ਖੰਗੜ ਨਹੀਂ ਦਿੰਦਾ ਇਹ ਜਿੱਦੂ ਮੁੜ ਕੇ ਨਹੀਂ ਗੱਲ ਤੇ ਦੇਣਾ ਇਹਨੂੰ ਲੈ ਜਾ ਯਾਰ ਆਪਦੀ ਮਾਤਾ ਨੂੰ ਮੇਰਾ ਦਿਮਾਗ ਖਰਾਬਾ ਮੈਨੂੰ ਹੋਣੇ ਨਾ ਕਾਰਵਾਈ ਪੈ ਜਾ ਕੋਈ ਲੈ ਜਾ ਇਹਨੂੰ ਵਾਦਾ ਤਿਆਰ ਰੱਖੀ ਇਸ ਗੱਲ ਦਾ ਇੱਕ ਹਫ਼ਤੇ ਦਾ ਟਾਈਮ ਤੁਹਾਡੇ ਕੋਲ ਇੱਕ ਹਫ਼ਤੇ ਦੇ ਵਿੱਚ ਉਹ ਤੁਹਾਡੇ ਕੈਮਰੇ ਕੂਮਰੇ ਟਿਕਾਣੇ ਹੋਣੇ ਚਾਹੀਦੇ ਨੇ ਜੀ ਜੀ ਨੇ ਸਾਰੇ ਹੋਣੇ ਚਾਹੀਦੇ ਚਿੱਤੇ ਮੈਂ ਕਿਹੜਾ ਮਾਰ ਲਿਆ ਨਾ ਤੇ ਮੈਂ ਤੁਹਾਨੂੰ ਕੁੱਟ-ਕੁੱਟ ਕੇ ਗਲੀ ਦੇ ਵਿੱਚੋਂ ਥਾਣੇ ਤੱਕ ਨਾ ਨਹੀਂ ਲਿਆ ਤਾਂ ਤੁਸੀਂ ਮੈਨੂੰ ਪਿਆਰ ਦਾ ਪੁੱਤ ਨਾ ਨਹੀਂ ਨਹੀਂ ਜੀ ਬੱਸ ਸੋ ਮਨ ਗਲਤੀ ਹੁੰਦੀ ਹੈ ਯਾਰ ਕੀ ਨਹੀਂ ਹੁੰਦੀ ਉਹ ਤਾਂ ਹਲੇ ਸਿਰ ਚੜਜੋ ਬੋਲਦੀ ਹੈ ਨਹੀਂ ਜਨਾਬ ਉਹ ਤਾਂ ਬਲੱਡ ਵੱਧ ਜਾਂਦਾ ਜੀ ਨਹੀਂ ਤੇ ਮੇਰਾ ਵੱਧ ਕੇ ਫਿਰ ਕੀ ਬਣੂਗਾ ਬੰਦੇ ਜਨਾਬ ਹੁਣ ਗਲਤੀ ਨਹੀਂ ਨਹੀਂ ਉਹਦਾ ਤਾਂ ਵੱਧਾ ਪਰ ਮੇਰਾ ਬਲੱਡ ਵੱਧਾ ਤੁਹਾਨੂੰ ਦੱਸਿਆ ਨਹੀਂ ਹੋਣਾ ਕਦੇ ਕਹਿੰਦੇ ਤਾਰੂ ਸਿੰਘ ਇਮਰਾਨ ਦਾ ਬਲੱਡ ਕਿਵੇਂ ਵੱਧਦਾ ਹੁੰਦਾ ਨਹੀਂ ਨਹੀਂ ਹੁਣ ਦੀ ਗਲਤੀ ਹੁੰਦੀ ਜੀ ਮਹਿਸੂਸ ਹੁੰਦੀ ਹੈ ਗਲਤੀ ਗਲਤੀ ਹੋਈ ਹੈ ਮਾਤਾ ਤੋਂ ਇਹ ਮੇਰੇ ਤੋਂ ਵੀ ਹੋਈ ਹੈ ਜਿਹੜੇ ਮੈਂ ਇਹਨਾਂ ਤੇ ਮੰਗਰ ਲੱਗਿਆ ਰਿਹਾ ਜੀ ਹੁਣ ਦੀ ਗਲਤੀ ਹੁੰਦੀ ਜੀ ਮਾਫ ਕਰਦੇ ਸਾਨੂੰ ਜਿਹੜੀ ਗਲਤੀ ਹੋ ਗਈ ਨਹੀਂ ਮਾਤਾ ਮੈਂ ਤਾਂ ਮਾਫ ਮੈਂ ਕੌਣਾ ਕਰਨ ਵਾਲਾ ਮਾਫ ਤਾਂ ਤੇ ਜਿਹੜਾ ਹੁਣੇ ਤੂੰ ਇਹ ਗੱਲਾਂ ਕਹਿ ਕੇ ਹੱਡੀਆਂ ਵੀ ਹਾਂ ਇਹਨੂੰ ਅੱਡ ਕਰ ਦਿਓ ਮੈਨੂੰ ਅੱਡ ਕਰ ਦਿਓ ਕੀ ਦੇ ਨੱਟ ਹੋਏਗੇ ਹੋ ਜਾ ਕੀ ਵੇਖੀ ਬੈਠੀ ਆ ਤੂੰ ਹੁਣ ਨਾਟ ਮੇਰੇ ਪੁੱਤ ਨਰਮਜ ਮੈਂ ਹੋਰ ਕੀ ਆਖਾਂ ਤੇ ਪੁੱਤ ਨਰਮਾ ਤਾਂ ਸਰਚ ਮੂਤਣਾ ਉਹਦੇ ਥੋੜੀ ਸੋਚਣਾ ਚਾਹੀਦਾ ਮੜਾ ਮੋਟਾ ਵੀ ਤੁਸੀਂ ਕੀ ਕਰਨਾ ਪੁੱਤ ਆ ਤੈਨੋਂ ਵਾਸਤੇ ਚੱਲ ਕੋਈ ਨਹੀਂ ਅਜੇ ਤੋਂ ਬਾਅਦ ਮੈਂ ਤਾਂ ਆਪ ਦਾ ਘਰ ਬਸਾਉਣਾ ਚਾਹੁੰਦੀ ਆ ਮੇਰਾ ਘਰ ਵਸ ਜਾਏ ਇੱਕ ਹਫਤੇ ਦੇ ਵਿੱਚ ਵਿੱਚ ਮੈਂ ਢੇੜਾ ਕੋਈ ਕੈਮਰੇ ਪਟਣ ਦੇ ਐ ਨਹੀਂ ਵੀ ਤੁਸੀਂ ਜੀਸੀਬੀ ਲੈ ਕੇ ਉਹਨੇ ਤਾਂ ਕੁ ਮਹੀਨਾ ਲੱਗਣਾ ਨਹੀਂ ਜਦਿਆਂ ਸਾਰੋ ਕੈਮਰੇ ਪਟ ਕੇ ਸੈਟ ਸਟੂ ਹੋ ਜਾਣੇ ਤੇ ਮੇਰਾ ਇਹ ਨਹੀਂ ਪਤਾ ਵੀ ਹਫਤੇ ਦੇ ਵਿੱਚ ਉਹ ਮੈਂ ਕਿਹੜਾ ਕੱਲ ਨੂੰ ਮਾਰ ਲਾ ਮੈਂ ਆਉਂਗਾ ਇਹ ਨਾ ਸੋਚੀ ਕਿ ਤੇ ਮੈਂ ਕੋ ਮਾਰ ਦੇ ਭੇਜ ਦੂੰ ਤੁਸੀਂ 500000 ਜੇਬ ਚ ਪਾ ਕੇ ਮੋੜ ਦਿਓਗੇ ਮੈਂ ਉਹ ਜਿਹਾ ਕੰਮ ਨਹੀਂ ਕਰਦਾ ਤੇ ਜੇ ਮੈਨੂੰ ਦਿਸ ਗਿਆ ਨਾ ਤਾਂ ਯਾਦ ਰੱਖੀ ਵੀ ਤਨ ਮੈਂ ਨੰਗਾ ਕਰਕੇ ਕੁੱਟਦਾ ਲਿਆਂਗਾ ਤੇਰੀ ਗਲੀ ਦੇ ਵਿੱਚ ਦੀ ਥਾਣੇ ਤੱਕ ਨਹੀਂ ਜੀ ਨਹੀਂ ਲੇਡੀ ਕਨਸਟੇਬਲ ਹੋਣਗੀਆਂ ਨਾਲ ਤੇ ਜੁੰਡੇ ਪਟਾ ਕੇ ਲਿਆਂੂੰ ਤੇਰੀ ਮਾਂ ਦੇ ਤੇਰੀ ਭੈਣ ਦੇ ਜਿਹੜੀਆਂ ਹੁਣ ਤੰਗ ਕਰਦੇ ਨਹੀਂ ਨਹੀਂ ਜੀ ਹੁਣ ਨਹੀਂ ਦੂਸਰ ਆਹਦੀ ਕੁੜੀ ਵੀ ਵਸਾ ਜਾ ਕੇ ਮੈਂ ਤਰਲਾ ਕਰਉ ਤੇ ਸਹਰਿਆਂ ਦਾ ਜਿ ਤਲਾਕ ਨਹੀਂ ਹੋਇਆ ਤਾਂ ਉਹਨੂੰ ਵੀ ਵਸਾ। ਉਹਨੂੰ ਵੀ ਤੁਸੀਂ ਮੈਂ ਤੁਹਾਡੇ ਕੋਲੇ ਜਾਉਂਗੀ ਤੇ ਤੁਸੀਂ ਉਹਨਾਂ ਨੂੰ ਮੇਰੇ ਕੋਲ ਲਿਆਂਦਾ ਕੀ ਫਾਇਦਾ ਮਾੜੀ ਤੇ ਤੇਰੀ ਮਾਤ ਚੰਗੀ ਨਹੀਂ ਦਿੱਤੀ। ਚਲੋ ਜੀ ਜਲੀ ਜਲੀ ਜਦੋਂ ਮਾਂ ਦੀ ਮੱਤ ਮਾੜੀ ਏ ਧੀ ਨੂੰ ਤੇ ਮੇਰੇ ਕੋਲ ਲਿਆਂਦਾ ਕੀ ਕਰੂਗਾ? ਜਿਹੜੀਆਂ ਹੋ ਗੀਆਂ ਗੱਲਾਂ ਉਹਨਾਂ ਨੂੰ ਕੀ ਯਾਦ ਮੈਂ ਕਿਹਾ ਹੁਣ ਤਵੀਤਾਂ ਵਾਲੇ ਬਾਬੇ ਆਰਗੇ ਵੀ ਤਵੀਤ ਦੇ ਕੇ ਤੋਰ ਦੂਵੇ ਹਰੇ ਰੰਗ ਦਾ ਇਸ ਟਾਈਮ ਦੇ ਦੀ ਲਾਲ ਰੰਗ ਦਾ ਇਸ ਟਾਈਮ ਦੇ ਦੀ ਮੈਂ ਕਿਹਾ ਉਹਨਾਂ ਦਾ ਮਾਲ। ਉਹਦੇ ਭਾਈ ਕੋਈ ਮੈਂ ਤੁਹਾਨੂੰ ਕੀ ਦੱਸਾਂ ਉਹਦੇ ਕੋਈ ਬੱਚਾ ਨਹੀਂ ਹੁੰਦਾ ਸੀਗਾ। ਤੇ ਬੱਚਾ ਤਾਂ ਕਰਮਾਂ ਦੀ ਖੇਡ ਹੈ ਜੀ। ਇਹ ਤਾਂ ਇਹ ਬਾਬੇ ਕੋਲ ਕੋਈ ਕਿਸੇ ਨੇ ਜੀ ਕਰਦਾ ਤੇ ਜਾਣ ਦੁਖੀ ਹੋਏ ਜਾਂਦਾ ਹੁੰਦਾ ਬਾਬੇ ਨੇ ਲਾਈਨ ਲਾਤੀ ਫਿਰ ਤਵੀਤਾ ਨਾਲ ਜੇ ਨਾ ਲਾਦੀ ਤਾਂ ਘਰ ਉਜੜਨਾ ਸ਼ੁਰੂ ਹੋ ਗਿਆ ਮੈਂ ਤਾਂ ਗਲਤੀ ਆਪ ਕਰੀ ਪਛਤਾਈ ਜਾਂਦੀ ਐ ਸਾਰੀ ਪਛਤਾਈ ਜਾਂਦੀ ਐ ਤਾਂ ਉਹਨੂੰ ਆਪਦੀ ਧੀ ਬਣਾ ਕੇ ਰੱਖ ਨੋ ਉਹਨੂੰ ਤੇ ਆਪਦੀ ਧੀ ਨੂੰ ਤੋੜ ਉਹਥੇ ਜਿੱਥੇ ਉਹਦਾ ਅਸਲੀ ਘਰ ਚਲੋ ਜੀ ਜੋ ਸਾਥੋਂ ਗਲਤੀ ਹੋ ਗਈ ਸਾਨੂੰ ਮਾਫ਼ ਕਰੋ ਠੀਕ ਆ ਜਾ ਸਕਦੇ ਠੀਕ ਹੈ